ਜਿੰਨੇ ਵੀ ਇਹ ਨਸ਼ਾ ਕੀਤਾ, ਉਹਦੇ ਪਰਿਵਾਰ ਦਾ ਵੀ ਅੰਤ ਹੋ ਗਿਆ, ਉਹਦਾ ਵੀ ਅੰਤ ਹੋ ਗਿਆ।
ਪੜ੍ਹੇ ਲਿਖੇ ਪਰਿਵਾਰ ਤੋਂ ਸੀ ਜੀ, ਹਨਾ ਜੀ। ਮੇਰੇ ਫਾਦਰ ਸਾਹਿਬ ਵੀ ਐਸਡੀਓ ਆ ਜੀ ਤੇ ਬ੍ਰਦਰ ਵੀ ਮੇਰੇ ਡਾਕਟਰ ਸਾਹਿਬ ਆ। ਜਾਂ ਉੱਨੀ ਸਾਲ, ਅਠਾਰਾਂ ਕੁ ਸਾਲ ਉਮਰ ਹੈਗੀ ਸੀ ਮੇਰੀ ਜਦੋਂ ਮੈਂ ਕਾਲਜ ਜੁਆਇਨ ਕੀਤਾ ਹੈਗਾ ਸੀ। ਉੱਥੇ ਜਾ ਕੇ ਹੌਲੀ ਹੌਲੀ ਜਿਵੇਂ ਅਸੀਂ ਚਾਰ ਪੰਜ ਜਿਹੜੀ ਫੀਲਿੰਗ ਹੁੰਦੀ ਆ, ਇੱਕ ਅਲੱਗ ਜਿਹੀ ਫੀਲਿੰਗ ਹੁੰਦੀ ਆ। ਜਿਵੇਂ ਆਪਾਂ ਦੇਖਿਆ ਹੋਣਾ ਕੁਝ ਫਿਲਮਾਂ ਦੇ ਵਿੱਚ ਕਾਫੀ ਵੱਧ ਚੜ੍ਹ ਕੇ ਪ੍ਰਮੋਟ ਕੀਤਾ ਜਾਂਦਾ ਹੈ ਨਸ਼ਿਆਂ ਨੂੰ। ਤੇ ਫੀਲ ਅਸੀਂ ਚੁੱਕੀ ਹੋਈ ਸੀ, ਯਾਰ ਜੇ ਇਹ ਕਰ ਸਕਦੇ ਹੈਗੇ ਆ ਤੇ ਅਸੀਂ ਵੀ ਕਰ ਸਕਦੇ ਹੈਗੇ ਆ। ਉਹ ਫੀਲਿੰਗ ਦੇ ਨਾਲ, ਟਸ਼ਨ ਵਾਲੀ ਫੀਲਿੰਗ ਦੇ ਨਾਲ ਅਸੀਂ ਕਿਤੇ ਨਾ ਕਿਤੇ ਸਭ ਤੋਂ ਪਹਿਲਾਂ ਡਰਿੰਕ ਕਰਨੀ ਸ਼ੁਰੂ ਕੀਤੀ, ਹਨਾ ਜੀ। ਜਿਵੇਂ ਹੌਲੀ ਹੌਲੀ ਫਿਰ ਡਰਿੰਕ ਵੀ ਵੱਧਦੀ ਗਈ।
ਕਿਉਂਕਿ ਹਮੇਸ਼ਾ ਤੁਸੀਂ ਦੇਖਿਆ ਨਸ਼ੇ ਦਾ ਅੰਤ ਮੌਤ ਹੀ ਹੈ।
ਇੱਕ ਦਿਨ ਆਹ ਖਿਆਲ ਆਉਂਦਾ ਹੈ, ਯਾਰ ਕਿਉਂ ਇੱਦਾਂ ਇਹ ਜਿਹੜੇ ਨਸ਼ੇ ਕਰ ਰਹੇ ਆ, ਜਿਹੜੇ ਡਰਿੰਕ ਯੂਜ਼ ਕਰ ਰਹੇ ਆ, ਮੂੰਹ ਚੋਂ ਯਾਰ ਸਮੈਲ ਆਉਂਦੀ ਆ, ਘਰ ਜਾਂਦੇ ਹਾਂ ਥੋੜ੍ਹਾ ਜਿਹਾ ਨਾ ਜ਼ਿਆਦਾ ਹੀ ਹੋ ਜਾਂਦਾ, ਆਪਾਂ ਕਿਉਂ ਨਾ ਸੁੱਕੇ ਨਸ਼ੇ ਟਰਾਈ ਕਰੀਏ। ਠੀਕ ਆ, ਅੱਠ ਅਕਤੂਬਰ ਦੋ ਹਜ਼ਾਰ ਬਾਰਾਂ ਦੇ ਦਿਨ ਪਹਿਲਾਂ ਜਦੋਂ ਨਸ਼ਾ ਮੈਂ ਲਿਆ, ਉਹ ਲਿਆ ਤੇ ਮਜ਼ੇ ਵਾਸਤੇ ਸੀ। ਉਹ ਜਿਹੜੀ ਪਹਿਲਾ ਨਸ਼ਾ ਗਿਆ ਅੰਦਰ ਤੇ ਉਹਦੀ ਭਾਲ ਦੇ ਵਿੱਚ ਹੀ ਹੌਲੀ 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 ਮੈਂ ਜਿਵੇਂ ਪਹਿਲਾਂ ਦੋ ਦਿਨ ਦਾ ਗੈਪ ਪਾਇਆ, ਫਿਰ ਤਿੰਨ ਦਿਨ ਦਾ, ਚਾਰ ਦਿਨ ਦਾ, ਉਹਨੇ ਮੈਨੂੰ ਆਪਣੇ ਵੱਲ ਖਿੱਚਣਾ ਸ਼ੁਰੂ ਕਰ ਦਿੱਤਾ ਨਸ਼ੇ ਨੇ।
ਬਿਲਕੁਲ।
ਤੇ ਹੌਲੀ ਹੌਲੀ ਜਿਹੜੀ ਜਿਹੜੀ ਚੀਜ਼ ਮਜ਼ੇ ਵਾਸਤੇ ਲਈ ਸੀ, ਉਹ ਹੌਲੀ ਹੌਲੀ ਸਾਡੇ ਸਰੀਰ ਦੀ ਜ਼ਰੂਰਤ ਬਣ ਚੁੱਕੀ ਸੀ। ਉਦੋਂ ਤੱਕ ਘਰ 'ਚ ਘਰ 'ਚ ਖੁੱਲ੍ਹੇ ਪੈਸੇ ਹੈਗੇ ਸੀ ਤੇ ਉਦੋਂ ਤੱਕ ਤੇ ਨਸ਼ਾ ਹੌਲੀ ਹੌਲੀ, ਉਦੋਂ ਤੱਕ ਤੇ ਕੋਈ ਦਿੱਕਤ ਨਹੀਂ ਆਈ ਹੈਗੀ। ਹੌਲੀ ਹੌਲੀ ਜਿਵੇਂ ਘਰ ਉੱਧਰੋਂ ਨਸ਼ਾ ਵੀ ਵੱਧਦਾ ਗਿਆ, ਅਫੀਮ ਤੋਂ ਸ਼ੁਰੂ ਹੋਏ, ਮੈਡੀਕਲ ਨਸ਼ੇ 'ਤੇ ਆ ਗਏ, ਸਮੈਕ 'ਤੇ ਆ ਗਏ, ਠੀਕ ਆ ਜੀ, ਪੰਨੀ 'ਤੇ ਪੀਣ ਲੱਗ ਪਏ, ਰੈਸ਼ਕੋਪ ਦੀਆਂ ਸੀਸੀਆਂ ਹੋ ਗਈਆਂ, ਪ੍ਰੋਕਸੀਵਨ ਕੈਪਸੂਲ ਹੋ ਗਏ, ਕੋਈ ਵੀ। ਫਿਰ ਉਹ ਤੋਂ ਬਾਅਦ ਸਿਗਰਟ ਦੇ ਵਿੱਚ ਚਰਸ ਹੋ ਗਈ, ਗਾਂਜਾ ਹੋ ਗਿਆ, ਠੀਕ ਆ ਨਾ। ਜਿਵੇਂ ਸਾਡੇ ਫਿਲਮੀ ਐਕਟਰ ਕਰਦੇ ਹੁੰਦੇ ਸੀ, ਐਡਾਂ ਦਿੰਦੇ ਹੁੰਦੇ ਸੀ ਬਈ ਔਰ ਆਪਣਾ ਸ਼ਾਨ ਸੇ ਪੀਓ ਔਰ ਸ਼ਾਨ ਸੇ ਜੀਓ, ਤੇ ਉਹ ਚੀਜ਼ਾਂ ਕਾਲਜ ਟਾਈਮ ਦੇ ਵਿੱਚ ਕਾਫੀ ਅਟਰੈਕਟ ਕਰਦੀਆਂ ਸੀ ਤੇ ਉਹ ਸ਼ਾਨ ਦੇ ਚੱਕਰ ਵਿੱਚ ਹੀ ਕਿਤੇ ਨਾ ਕਿਤੇ ਜਾਨ ਤੱਕ ਜਾਣ ਦੀ ਨੌਬਤ ਆ ਚੁੱਕੀ ਸੀ।
ਹਾਂਜੀ, ਬਿਲਕੁਲ ਜੀ। ਜਿਵੇਂ ਕਹਿੰਦੇ ਨੇ ਨਸ਼ੇ ਦੇ ਸ਼ੌਕ ਅਵੱਲੇ, ਭੀਖ ਮੰਗਾਵੇ ਕੁਝ ਨਾ ਕੁਝ ਨਾ ਛੱਡੇ ਪੱਲੇ। ਗੱਲ ਕਰਦੇ ਹਾਂ ਨਸ਼ੇ ਤੇ। ਅੱਜ ਤੁਹਾਡੇ ਨਾਲ ਇੱਕ ਇਹੋ ਜਿਹੀ ਸਟੋਰੀ ਸਾਂਝੀ ਕਰਾਂਗੇ ਜਿਹੜੀ ਤੁਸੀਂ ਸੁਣ ਕੇ ਜਿਹੜੇ ਨਸ਼ੇ ਕਰਨ ਵਾਲੇ ਵੀਰ ਔਰ ਜਿਹੜੇ ਨਸ਼ਿਆਂ ਨਾਲ ਉੱਜੜ ਗਏ ਪਰਿਵਾਰ, ਉਹਨਾਂ ਲਈ ਇੱਕ ਆਸ ਦੀ ਕਿਰਨ ਲਿਆਵਾਂਗਾ ਤੁਹਾਡੇ ਸਾਹਮਣੇ ਕਿ ਇੱਕ ਵੀਰ ਦੀ ਜ਼ਿੰਦਗੀ ਕਿੱਦਾਂ ਨਸ਼ੇ ਨੇ ਉਜਾੜਤੀ। ਦਸ ਸਾਲ ਨਸ਼ੇ ਦੇ ਵਿੱਚ ਰਿਹਾ, ਨਸ਼ੇ ਨੇ ਪਰਿਵਾਰ ਖਤਮ ਕਰ ਦਿੱਤਾ, ਪਰ ਫਿਰ ਕਿੱਦਾਂ ਵਾਪਸੀ ਹੁੰਦੀ ਆਪਣੀ ਜ਼ਿੰਦਗੀ ਦੇ ਵਿੱਚ। ਕਿਉਂਕਿ ਹਮੇਸ਼ਾ ਤੁਸੀਂ ਦੇਖਿਆ ਨਸ਼ੇ ਦਾ ਅੰਤ ਮੌਤ ਹੀ ਹੈ। ਜਿੰਨੇ ਵੀ ਇਹ ਨਸ਼ਾ ਕੀਤਾ, ਉਹਦੇ ਪਰਿਵਾਰ ਦਾ ਵੀ ਅੰਤ ਹੋ ਗਿਆ, ਉਹਦਾ ਵੀ ਅੰਤ ਹੋ ਗਿਆ। ਸਾਡੇ ਨਾਲ ਵੀਰ ਮੌਜੂਦ ਹੈ, ਉਹਨਾਂ ਬਾਰੇ ਆਪਾਂ ਉਹਨਾਂ ਕੋਲੋਂ ਹੀ ਜਾਣਾਂਗੇ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਉਹ ਕਿੱਦਾਂ ਇਸ ਨਸ਼ੇ ਤੋਂ ਬਾਹਰ ਆਏ। ਔਰ ਅੱਜ ਉਹ ਵੀਰ ਇਕੱਲਾ ਨਸ਼ਾ ਛੱਡਿਆ ਹੀ ਨਹੀਂ, ਲੋਕਾਂ ਲਈ ਉਹ ਲੋਕਾਂ ਨੂੰ ਜਾਗਰੂਕ ਕਰ ਰਿਹਾ, ਲੋਕਾਂ ਦੇ ਬੱਚੇ ਬਚਾਉਣ ਦੇ ਘਰ ਘਰਾਂ ਦੇ ਵਿੱਚ ਜਾ ਰਹੇ ਆ, ਟੀਮਾਂ ਲੈ ਕੇ ਲੋਕਾਂ ਨੂੰ ਸਮਝਾ ਰਹੇ ਆ। ਪਰ ਇੱਕ ਬਹੁਤ ਵੱਡੀ ਮੁਹਿੰਮ ਛੇੜੀ ਹੋਈ ਆ। ਵੀਰ ਨਾਲ ਪਹਿਲਾਂ ਗੱਲਬਾਤ ਕਰਾਂਗੇ ਉਹਨੇ ਜ਼ਿੰਦਗੀ 'ਚ ਨਸ਼ਾ ਕਿੱਦਾਂ ਵੜਿਆ। ਤੁਸੀਂ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਕਿਉਂ? ਕਿਉਂਕਿ ਕਿਸੇ ਦੀ ਜ਼ਿੰਦਗੀ ਨਸ਼ੇ ਤੋਂ ਜਦੋਂ ਬਾਹਰ ਆਉਂਦੀ ਆ, ਉਹ ਜਿਹੜਾ ਸਮਾਂ ਉਹ ਤੁਹਾਡੇ ਨਾਲ ਤੁਹਾਡੇ ਸਾਹਮਣੇ ਲਿਆਉਣਾ ਬਹੁਤ ਜ਼ਰੂਰੀ ਆ, ਕਿਉਂਕਿ ਬਹੁਤ ਸਾਰੇ ਵੀਰ ਇਹ ਵੀਡੀਓ ਨੂੰ ਦੇਖ ਰਹੇ ਆ। ਕਈਆਂ ਦੇ ਪਰਿਵਾਰਾਂ ਦੇ ਵਿੱਚ ਨਸ਼ਾ ਵੜਿਆ ਹੋਇਆ, ਕਿਸੇ ਦੇ ਪੁੱਤ ਨੂੰ, ਕਿਸੇ ਦੇ ਭਰਾ ਨੂੰ, ਕਿਸੇ ਦੇ ਜੀਵਨ ਸਾਥੀ ਨੂੰ, ਮਤਲਬ ਕਿ ਹਰ ਘਰ ਦੇ ਵਿੱਚ ਕਿਸੇ ਤਰੀਕੇ ਨਾਲ ਉਹ ਨਸ਼ਾ ਵੜਿਆ ਹੋਇਆ। ਵੀਰ ਜੀ ਜਗਮੀਤ ਸਿੰਘ ਜੀ, ਵੀਰ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੜ੍ਹੇ ਲਿਖੇ ਪਰਿਵਾਰ ਤੋਂ ਸੀ ਜੀ, ਹਨਾ ਜੀ। ਮੇਰੇ ਫਾਦਰ ਸਾਹਿਬ ਵੀ ਐਸਡੀਓ ਆ ਜੀ ਤੇ ਬ੍ਰਦਰ ਵੀ ਮੇਰੇ ਡਾਕਟਰ ਸਾਹਿਬ ਆ। ਤੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਹ ਹੈਗੀ ਸੀ ਗੱਲ ਬਈ ਸਾਡਾ ਬੇਟਾ ਵੀ ਪੜ੍ਹ ਲਿਖ ਕੇ ਵਧੀਆ ਐਨ ਵਧੀਆ ਪੋਸਟ ਤੇ ਹੋਵੇ। ਲੇਕਿਨ ਜਿੱਦਾਂ ਜਿੱਦਾਂ ਮੈਂ ਸਕੂਲਿੰਗ ਤੱਕ ਸਭ ਕੁਝ ਸਹੀ ਰਿਹਾ, ਮੇਰੇ ਨੋਨ ਮੈਡੀਕਲ ਬ੍ਰਾਂਚ ਦੇ ਵਿੱਚ ਅੱਛੇ ਮਾਰਕਸ ਸੀ, ਠੀਕ ਆ ਜੀ। ਤੇ ਉਸ ਤੋਂ ਬਾਅਦ ਜਿਵੇਂ ਮੈਂ ਕਾਲਜ ਜਾਂਦਾ ਹੈਗਾ, ਕਾਲਜ ਜਾਣ ਤੋਂ ਬਾਅਦ ਉੱਥੇ ਉਹ ਕਹਿੰਦੇ ਹੁੰਦੇ ਨੇ ਜੀ ਵੀ ਕੁਝ ਉੱਥੇ ਉਮਰ ਇੱਦਾਂ ਦੀ ਹੁੰਦੀ ਆ, ਉੱਨੀ ਸਾਲ ਅਠਾਰਾਂ ਕੁ ਸਾਲ ਉਮਰ ਹੈਗੀ ਸੀ ਮੇਰੀ ਜਦੋਂ ਮੈਂ ਕਾਲਜ ਜੁਆਇਨ ਕੀਤਾ ਹੈਗਾ ਸੀ।
ਬਿਲਕੁਲ।
ਉੱਥੇ ਜਾ ਕੇ ਹੌਲੀ ਹੌਲੀ ਜਿਵੇਂ ਅਸੀਂ ਚਾਰ ਪੰਜ ਜਿਹੜੀ ਫੀਲਿੰਗ ਹੁੰਦੀ ਆ, ਇੱਕ ਅਲੱਗ ਜਿਹੀ ਫੀਲਿੰਗ ਹੁੰਦੀ ਆ। ਜਿਵੇਂ ਆਪਾਂ ਦੇਖਿਆ ਹੋਣਾ ਕੁਝ ਫਿਲਮਾਂ ਦੇ ਵਿੱਚ ਕਾਫੀ ਵੱਧ ਚੜ੍ਹ ਕੇ ਪ੍ਰਮੋਟ ਕੀਤਾ ਜਾਂਦਾ ਹੈ ਨਸ਼ਿਆਂ ਨੂੰ।
ਹਾਂਜੀ।
ਉਹਦੇ ਵਿੱਚ ਜਿਹੜਾ ਹੀਰੋ ਹੁੰਦਾ ਹੈ ਉਹ ਨਸ਼ੇ ਵੀ ਕਰਦਾ ਹੈਗਾ, ਉਹ ਗੁੰਡਾ ਗੁੰਡਾ ਵੀ ਗੁੰਡਾਗਰਦੀ ਵੀ ਕਰਦਾ ਹੈਗਾ ਤੇ ਸਾਰੇ ਹੀ ਕੰਮ ਕਰਦਾ ਹੈਗਾ।
ਗੁੰਡਾਗਰਦੀ ਵੀ ਕਰਦਾ।
ਅਖੀਰ ਦੇ ਵਿੱਚ ਉਹਦੀ ਐਂਡਿੰਗ ਵੀ ਹੈਪੀ ਹੁੰਦੀ ਆ ਫਿਲਮ ਦੇ ਵਿੱਚ।
ਹਾਂਜੀ ਹਾਂਜੀ, ਫਿਲਮ ਦੇ।
ਤੇ ਉਹੀ ਕਿਤੇ ਨਾ ਕਿਤੇ ਫੀਲ ਅਸੀਂ ਚੁੱਕੀ ਹੋਈ ਸੀ, ਯਾਰ ਜੇ ਇਹ ਕਰ ਸਕਦੇ ਹੈਗੇ ਆ ਤਾਂ ਅਸੀਂ ਵੀ ਕਰ ਸਕਦੇ ਹੈਗੇ ਆ। ਉਹ ਫੀਲਿੰਗ ਦੇ ਨਾਲ, ਟਸ਼ਨ ਵਾਲੀ ਫੀਲਿੰਗ ਦੇ ਨਾਲ ਅਸੀਂ ਕਿਤੇ ਨਾ ਕਿਤੇ ਸਭ ਤੋਂ ਪਹਿਲਾਂ ਡਰਿੰਕ ਕਰਨੀ ਸ਼ੁਰੂ ਕੀਤੀ, ਹਨਾ ਜੀ।
ਹਾਂ ਹਾਂ।
ਜਿਵੇਂ ਹੌਲੀ ਹੌਲੀ ਫਿਰ ਡਰਿੰਕ ਵੀ ਵੱਧਦੀ ਗਈ,
ਬਿਲਕੁਲ ਜੀ।
ਹੌਲੀ ਹੌਲੀ ਹੈਵੀ ਡਰਿੰਕਰ ਬਣ ਗਏ।
ਹੂੰ ਹੂੰ।
ਹੈਵੀ ਡਰਿੰਕਰ ਬਣਨ ਤੋਂ ਬਾਅਦ ਐਵੇਂ ਹੀ ਇੱਕ ਦਿਨ ਆਹ ਖਿਆਲ ਆਉਂਦਾ ਹੈ, ਯਾਰ ਕਿਉਂ ਇੱਦਾਂ ਇਹ ਜਿਹੜੇ ਨਸ਼ੇ ਕਰ ਰਹੇ ਆ, ਜਿਹੜੇ ਡਰਿੰਕ ਯੂਜ਼ ਕਰ ਰਹੇ ਆ, ਮੂੰਹ ਚੋਂ ਯਾਰ ਸਮੈਲ ਆਉਂਦੀ ਆ, ਘਰ ਜਾਂਦੇ ਹਾਂ ਥੋੜ੍ਹਾ ਜਿਹਾ ਨਾ ਜ਼ਿਆਦਾ ਹੀ ਹੋ ਜਾਂਦਾ, ਆਪਾਂ ਕਿਉਂ ਨਾ ਸੁੱਕੇ ਨਸ਼ੇ ਟਰਾਈ ਕਰੀਏ, ਡਰਾਈ ਸਬਸਟੈਂਸ ਟਰਾਈ, ਨਾ ਕੋਈ ਸਮੈਲ ਆਊਗੀ ਮੂੰਹ ਦੇ ਵਿੱਚੋਂ, ਨਾ ਲੈਣਾ ਦੇਣਾ ਸਾਰਾ ਦਿਨ ਹਵਾ 'ਚ।
ਬਿਲਕੁਲ ਜੀ। ਹਾਂਜੀ ਹਾਂਜੀ।
ਇਹ ਗੱਲਾਂ ਦੇ ਨਾਲ ਕਿਤੇ ਨਾ ਕਿਤੇ ਉਹ ਪਹਿਲਾ ਨਸ਼ਾ ਚੱਕਿਆ ਗਿਆ ਜੀ, ਠੀਕ ਆ। ਅੱਠ ਅਕਤੂਬਰ ਦੋ ਹਜ਼ਾਰ ਬਾਰਾਂ ਦੇ ਦਿਨ ਪਹਿਲਾਂ ਜਦੋਂ ਨਸ਼ਾ ਮੈਂ ਲਿਆ, ਉਹ ਲਿਆ ਤੇ ਮਜ਼ੇ ਵਾਸਤੇ ਸੀ। ਉਹ ਜਿਹੜੀ ਪਹਿਲਾ ਨਸ਼ਾ ਗਿਆ ਅੰਦਰ ਤੇ ਉਹਦੀ ਭਾਲ ਦੇ ਵਿੱਚ ਹੀ ਹੌਲੀ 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 ਮੈਂ ਜਿਵੇਂ ਪਹਿਲਾਂ ਦੋ ਦਿਨ ਦਾ ਗੈਪ ਪਾਇਆ, ਫਿਰ ਤਿੰਨ ਦਿਨ ਦਾ, ਚਾਰ ਦਿਨ ਦਾ, ਉਹਨੇ ਮੈਨੂੰ ਆਪਣੇ ਵੱਲ ਖਿੱਚਣਾ ਸ਼ੁਰੂ ਕਰ ਦਿੱਤਾ ਨਸ਼ੇ ਨੇ।
ਬਿਲਕੁਲ।
ਤੇ ਹੌਲੀ ਹੌਲੀ ਜਿਹੜੀ ਜਿਹੜੀ ਚੀਜ਼ ਮਜ਼ੇ ਵਾਸਤੇ ਲਈ ਸੀ, ਉਹ ਹੌਲੀ ਹੌਲੀ ਸਾਡੇ ਸਰੀਰ ਦੀ ਜ਼ਰੂਰਤ ਬਣ ਚੁੱਕੀ ਸੀ। ਉਹ ਅਸੀਂ ਫਿਰ ਗੁਲਾਮ ਬਣ ਚੁੱਕੇ ਸੀ ਉਹ ਚੀਜ਼ ਦਾ। ਜਿਵੇਂ ਸਾਨੂੰ ਨਸ਼ਾ ਕਹਿ ਰਿਹਾ ਸੀ, ਅਸੀਂ ਉਵੇਂ ਹੀ ਕਰ ਰਹੇ ਸੀ, ਮੈਂ ਉਵੇਂ ਹੀ ਕਰ ਰਿਹਾ ਸੀ, ਠੀਕ ਆ ਜੀ। ਜਿੱਦਾਂ ਤੱਕ ਜਦ ਤੱਕ ਘਰ 'ਚ ਘਰ 'ਚ ਖੁੱਲ੍ਹੇ ਪੈਸੇ ਹੈਗੇ ਸੀ ਤੇ ਉਦੋਂ ਤੱਕ ਤੇ ਨਸ਼ਾ ਹੌਲੀ ਹੌਲੀ, ਉਦੋਂ ਤੱਕ ਤੇ ਕੋਈ ਦਿੱਕਤ ਨਹੀਂ ਆਈ ਹੈਗੀ। ਹੌਲੀ ਹੌਲੀ ਜਿਵੇਂ ਘਰ ਉੱਧਰੋਂ ਨਸ਼ਾ ਵੀ ਵੱਧਦਾ ਗਿਆ, ਅਫੀਮ ਤੋਂ ਸ਼ੁਰੂ ਹੋਏ, ਮੈਡੀਕਲ ਨਸ਼ੇ 'ਤੇ ਆ ਗਏ, ਸਮੈਕ 'ਤੇ ਆ ਗਏ, ਠੀਕ ਆ ਜੀ, ਪੰਨੀ 'ਤੇ ਪੀਣ ਲੱਗ ਪਏ, ਰੈਸ਼ਕੋਪ ਦੀਆਂ ਸੀਸੀਆਂ ਹੋ ਗਈਆਂ, ਪ੍ਰੋਕਸੀਵਨ ਕੈਪਸੂਲ ਹੋ ਗਏ, ਕੋਈ ਵੀ। ਫਿਰ ਉਸ ਤੋਂ ਬਾਅਦ ਸਿਗਰਟ ਦੇ ਵਿੱਚ ਚਰਸ ਹੋ ਗਈ, ਗਾਂਜਾ ਹੋ ਗਿਆ, ਠੀਕ ਆ ਨਾ। ਜਿਵੇਂ ਸਾਡੇ ਫਿਲਮੀ ਐਕਟਰ ਕਰਦੇ ਹੁੰਦੇ ਸੀ, ਐਡਾਂ ਦਿੰਦੇ ਹੁੰਦੇ ਸੀ ਬਈ ਔਰ ਆਪਣਾ ਸ਼ਾਨ ਸੇ ਪੀਓ ਔਰ ਸ਼ਾਨ ਸੇ ਜੀਓ।
ਹਾਂਜੀ। ਬਿਲਕੁਲ ਜੀ।
ਤੇ ਉਹ ਚੀਜ਼ਾਂ ਕਾਲਜ ਟਾਈਮ ਦੇ ਵਿੱਚ ਕਾਫੀ ਅਟਰੈਕਟ ਕਰਦੀਆਂ ਸੀ।
ਤੇ ਉਹ ਸ਼ਾਨ ਦੇ ਚੱਕਰ ਵਿੱਚ ਹੀ ਕਿਤੇ ਨਾ ਕਿਤੇ ਜਾਨ ਤੱਕ ਜਾਣ ਦੀ ਨੌ- ਨੌਬਤ ਆ ਚੁੱਕੀ ਸੀ। ਤੇ ਉਹ ਸਾਰੀਆਂ ਹੀ ਚੀਜ਼ਾਂ ਮੈਂ ਟਰਾਈ ਕਰਦਾ ਸੀ ਤੇ ਉਹ ਮੇਰੀ ਜ਼ਿੰਦਗੀ ਦਾ ਹਿੱਸਾ ਬਣ ਚੁੱਕੀਆਂ ਸੀ। ਮੈਂ ਨਸ਼ਾ, ਮੈਨੂੰ ਕਹਿੰਦੇ ਜਿਵੇਂ ਨਚਾ ਨਚ- ਨਚਾ ਰਿਹਾ ਸੀ, ਮੈਂ ਉਵੇਂ ਹੀ ਨੱਚ ਰਿਹਾ ਸੀ। ਜਿਵੇਂ ਮੇਰੇ ਤੋਂ ਕੰਮ ਕਰਵਾ ਰਿਹਾ ਸੀ, ਉਵੇਂ ਹੀ ਮੈਂ ਕਰ ਰਿਹਾ ਸੀ। ਹੌਲੀ ਹੌਲੀ ਅੱਗੇ ਕੀ ਹੁੰਦਾ, ਕਿਤੇ ਉੱਨੀ ਵੀਹ ਸਾਲ ਦੀ ਉਮਰ ਹੈਗੀ ਸੀ, ਜਿਵੇਂ ਕਹਿੰਦੇ ਹੁੰਦੇ ਆ ਵੀ ਜ਼ਿੰਮੇਵਾਰੀਆਂ ਸੰਭਾਲ ਲੂਗਾ ਮੁੰਡਾ, ਇਹਦੀ ਮੈਰਿਜ ਕਰ ਦਿਓ। ਹੌਲੀ ਜਿਹੀ ਉਮਰ 'ਚ ਮੇਰੀ ਸ਼ਾਦੀ ਹੋ ਗਈ ਜੀ, ਹਨਾ।
ਹਾਂਜੀ।
ਸ਼ਾਦੀ ਹੋਣ ਤੋਂ ਬਾਅਦ ਉਹ ਵਾਈਫ ਨੂੰ ਹੀ ਪਤਾ ਲੱਗਣਾ ਲਾਜ਼ਮੀ ਸੀ, ਇਹ ਗੜਬੜ ਕਰਦਾ ਹੈਗਾ, ਨਸ਼ਾ ਕਰਦਾ ਹੈਗਾ। ਚਲੋ ਉਹਨੇ ਵੀ ਕਾਫੀ ਮੌਕੇ ਦੇਣੇ ਸ਼ੁਰੂ ਕੀਤੇ। ਮੈਂ ਇਹੀ ਕਹਿੰਦਾ ਹੁੰਦਾ ਸੀ, ਮੈਂ ਅੱਜ ਛੱਡ ਦੂੰਗਾ, ਮੈਂ ਕੱਲ ਮੈਂ ਕੱਲ ਛੱਡ ਦੂੰਗਾ, ਮੈਂ ਨਵੇਂ ਸਾਲ ਤੋਂ ਛੱਡ ਦੂੰਗਾ, ਮੈਨੂੰ ਤੇਰੀ ਕਸਮ, ਮੈਨੂੰ ਫਲਾਣੇ ਦੀ ਕਸਮ, ਲੇਕਿਨ ਮੈਂ ਛੱਡ ਨਹੀਂ ਸੀ ਪਾ ਰਿਹਾ।
ਬਿਲਕੁਲ।
ਇਦਾਂ ਹੀ ਕਰਦੇ ਕਰਦੇ ਬੇਟੀ ਦਾ ਜਨਮ ਹੁੰਦਾ ਤੇ ਉਦੋਂ ਵੀ ਮੈਨੂੰ ਸਮਝਾਇਆ ਗਿਆ ਵੀ ਹੁਣ ਬੇਟੀ ਨੇ, ਧੀ ਨੇ ਘਰ ਜਨਮ ਲੈ ਲਿਆ, ਥੋੜਾ ਜਿਹਾ ਜ਼ਿੰਮੇਵਾਰੀ ਸੰਭਾਲੀਆਂ ਜਾਣ ਤੇ ਇਸ ਚੀਜ਼ ਨੂੰ ਹਟਾਇਆ ਜਾਏ। ਤੇ ਮੈਂ ਵੀ ਕਿਤੇ ਨਾ ਕਿਤੇ ਕੋਸ਼ਿਸ਼ ਕਰਦਾ ਸੀ, ਲੇਕਿਨ ਛੱਡ ਨਹੀਂ ਸੀ ਪਾ ਰਿਹਾ। ਫਿਰ ਉਸੇ ਤਰ੍ਹਾਂ ਜਿਵੇਂ ਰਿਹੈਬ ਦੇ ਚੱਕਰ ਸ਼ੁਰੂ ਹੋ ਗਏ ਸੈਂਟਰਾਂ ਦੇ ਵਿੱਚ, ਸੈਂਟਰਾਂ ਦੇ ਵਿੱਚ ਜਾਣਾ ਸ਼ੁਰੂ ਹੋ ਗਿਆ ਮੇਰਾ, ਹਨਾ।
ਹੂੰ।
ਟਰੀਟਮੈਂਟ ਦਵਾਉਣੇ ਸ਼ੁਰੂ ਕੀਤੇ ਹੈਗੇ। ਉੱਥੇ ਜਾਂਦੇ ਸੀ ਸੈਂਟਰਾਂ ਦੇ ਵਿੱਚ, ਛੇ ਟਰੀਟਮੈਂਟ ਮੈਂ ਆਪਣੀ ਲਾਈਫ ਦੇ ਵਿੱਚ ਲਏ ਆ। ਤੇ ਉੱਥੇ ਜਾਣਾ ਜੀ ਅੰਦਰ ਤੇ ਬਾਹਰ ਆ ਕੇ ਫਿਰ ਨਸ਼ਾ ਚੱਕ ਲੈਣਾ। ਅੰਦਰ ਚਾਰ ਮਹੀਨੇ ਠੀਕ ਰਹਿਣਾ, ਬਾਹਰ ਆਉਂਦੇ ਸੀ ਫਿਰ ਲੈਪਸ ਹੋ ਜਾਂਦੇ ਸੀ, ਫਿਰ ਦੁਬਾਰਾ ਉਸੇ ਹੀ ਚੱਕਰਾਂ ਦੇ ਵਿੱਚ ਪੈ ਜਾਂਦੇ ਸੀ।
ਹਾਂਜੀ।
ਉਹ ਸਮਝ ਨਹੀਂ ਸੀ ਆ ਰਿਹਾ ਵੀ ਹੁਣ ਇਹ ਕੀ ਹੋ ਰਿਹਾ ਹੈ, ਵੀ ਚਾਰ ਮਹੀਨੇ ਤੋਂ ਠੀਕ ਸੀ, ਹੁਣ ਕੀ ਹੁੰਦਾ ਹੈ, ਹਨਾ।
ਹੂੰ।
ਤੇ ਇਹਨਾਂ ਚੱਕਰਾਂ ਦੇ ਵਿੱਚ ਚੱਲਦੇ ਚੱਲਦੇ ਉਧਰੋਂ ਜਿਹੜਾ ਲਾਈਫ ਦੇ ਵਿੱਚ ਜਿਹੜਾ ਪਹਿਲਾਂ ਮਜ਼ੇ ਵਾਸਤੇ ਨਸ਼ਾ ਚੁੱਕਿਆ ਸੀ, ਉਹ ਸਜ਼ਾ ਕਿਵੇਂ ਬਣਦਾ ਵਾ, ਉਹ ਹੌਲੀ ਹੌਲੀ ਉਹ ਚੀਜ਼ਾਂ ਮੇਰੇ ਵੱਸੋਂ ਬਾਹਰ ਹੁੰਦੀਆਂ ਗਈਆਂ। ਘਰ ਦੇ ਵਿੱਚ ਜਿਹੜਾ ਮਦਰ ਦਾ ਗੋਲਡ ਸੀ, ਹਨਾ, ਉਸ ਕਿਉਂਕਿ ਸਾਰਾ ਕੰਮ ਜਿਹੜਾ ਨਸ਼ਾ ਹੈ ਉਹ ਕਰਵਾਉਂਦਾ ਹੈਗਾ। ਜਿਵੇਂ ਤੁਹਾਨੂੰ ਦੱਸਿਆ ਸੀ, ਗੁਲਾਮ ਬਣ ਜਾਂਦੇ ਆ ਨਸ਼ੇ ਦੇ।
ਹਾਂਜੀ।
ਜਿਹੜਾ ਗੋਲਡ ਸੀ ਮਦਰ ਦਾ, ਉਹ ਵੀ ਮੈਂ ਚੱਕ ਚੱਕ ਕੇ ਵੇਚਣਾ ਸ਼ੁਰੂ ਕਰ ਦਿੱਤਾ। ਠੀਕ ਆ ਜੀ, ਕੋਈ ਵੀ ਚੀਜ਼ ਘਰ 'ਚ ਲੱਭਣੀ ਹੈਗੀ, ਕੋਈ ਮੈਨੂੰ ਦਿਖਣੀ ਹੈਗੀ ਜਿੱਥੋਂ, ਉਹ ਵੇਚ ਦੇਣੀ, ਕਿਉਂਕਿ ਮੈਨੂੰ ਨਸ਼ੇ ਦੀ ਹੁੰਦੀ ਸੀ ਵੀ ਮੇਰੀ ਮੇਰਾ ਪੇਟਾ ਕਿੱਦਾਂ ਭਰੂਗਾ।
ਹਾਂਜੀ। ਉਹ ਵੇਚ ਦੇਣੀ।
ਮੈਨੂੰ ਪਰਿਵਾਰ ਦੀ ਨਹੀਂ ਸੀ ਹੈਗੀ, ਆਪਣੇ ਬੇਟੀ ਦੀ ਨਹੀਂ ਸੀ ਹੈਗੀ, ਆਪਣੇ ਮਾਤਾ ਪਿਤਾ ਦੀ ਨਹੀਂ ਸੀ ਹੈਗੀ, ਕਿਸੇ ਭੈਣ ਭਾਈ ਦੀ ਨਹੀਂ ਸੀ ਹੈਗੀ।
ਹਾਂ। ਤੇ ਨਸ਼ਾ ਜਦੋਂ ਨਹੀਂ ਮਿਲਦਾ ਸੀ, ਕਰਦੇ ਕੀ ਸੀ ਫਿਰ?
ਜਦੋਂ ਨਸ਼ਾ ਨਹੀਂ ਮਿਲਦਾ ਸੀ ਉਦੋਂ ਕੋਈ ਵੀ ਐਸਾ ਦਿਨ ਨਹੀਂ ਹੁੰਦਾ, ਉਦੋਂ ਮਜਬੂਰ ਹੋ ਜਾਂਦਾ ਬੰਦਾ। ਜੇ ਅੱਜ ਘਰੋਂ ਮੈਨੂੰ ਪੈਸੇ ਨਹੀਂ ਮਿਲਦੇ ਪਏ ਤੇ ਮੈਂ ਬਾਹਰ ਜਾਂਦਾ ਸੀ, ਉੱਥੇ ਉੱਥੇ ਲੋਕਾਂ ਨੂੰ ਝੂਠ ਬੋਲਣਾ। ਮੇਰੇ ਫਾਦਰ ਨਹੀਂ, ਬਾਹਰ ਚੋਰੀਆਂ ਤੇ ਨਹੀਂ ਕੀਤੀਆਂ ਹੈਗੀਆਂ, ਲੇਕਿਨ ਇੱਕ ਕਹਿੰਦੇ ਨੇ ਜੋ ਪਾਗਲ ਬਣਾ ਕੇ ਪੈਸੇ ਬੜੇ ਮੈਂ ਲੋਕਾਂ ਤੋਂ ਲਏ ਆ ਜੀ, ਝੂਠ ਬੋਲ ਕੇ ਕਹਿਣਾ, ਜਿੱਦਾਂ ਕਹਿਣਾ ਜਿੱਦਾਂ ਇਦਾਂ ਦੇ ਝੂਠ, ਜਿੱਦਾਂ ਕਹਿਣਾ ਵੀ ਆਪਣਾ ਮੇਰੇ ਫਾਦਰ ਸਾਹਿਬ ਉੱਥੇ ਐਡਮਿਟ ਆ ਆਈਸੀਯੂ ਦੇ ਵਿੱਚ ਤੇ ਮੈਨੂੰ ਪੈਸੇ ਦਿਓ।
ਚੋਰੀਆਂ ਚੋਰੀਆਂ ਵੀ ਕੀਤੀਆਂ? ਉਹ ਝੂਠ ਬੋਲ ਕੇ ਵੀ ਕਿ- ਕਿੱਦਾਂ ਦੇ ਝੂਠ ਜ਼ਿਆਦਾਤਰ ਬੋਲਦੇ ਹੁੰਦੇ ਸੀ ਜਿਵੇਂ? ਅੱਛਾ ਜੀ, ਓਕੇ।
ਇੱਕ ਸਿਚੁਏਸ਼ਨ ਤੇ ਆ ਆ ਚੁੱਕੀ ਸੀ, ਮੈਂ ਆਪਣੇ ਫਾਦਰ ਸਾਹਿਬ ਨੂੰ ਮਾਰ ਹੀ ਚੁੱਕਿਆ ਸੀ ਵੀ ਉਹ ਮਰ ਚੁੱਕੇ ਆ, ਘਰੇ ਹੁਣ ਮਦਰ ਪਿੱਛੇ ਆ ਤੇ ਕੰਮ ਢਿੱਲਾ ਵਾ, ਰਾਸ਼ਨ ਵਾਸਤੇ ਪੈਸੇ ਦੇ ਦਿਓ।
ਮਤਲਬ ਮਾਰ ਚੁੱਕਿਆ।
ਲੇਕਿਨ ਉਹ ਪੈਸੇ ਚਾਹੀਦੇ ਹੁੰਦੇ ਸਨ ਆਪਣੇ ਵਾਸਤੇ, ਉਹ ਮੈਨੂੰ ਦੇ ਵੀ ਦਿੰਦੇ ਹੈਗੇ ਸੀ ਪੈਸੇ ਜਿਹੜੇ ਜਾਣਕਾਰ ਸੀ, ਕਿਉਂਕਿ ਫਾਦਰ ਸਾਹਿਬ ਦੀ ਇੱਜ਼ਤ ਸੀ।
ਬਿਲਕੁਲ।
ਤੁਹਾਨੂੰ ਦੱਸਿਆ ਐਸਡੀਓ ਸੀ ਵੀ ਐਸਡੀਓ ਸਾਹਿਬ ਦਾ ਲੜਕਾ ਵਾ ਬਈ ਐਕਸਪਾਇਰ ਹੋ ਗਿਆ।
ਓਕੇ। ਹਾਂਜੀ।
ਲੇਕਿਨ ਉਹ ਜਦੋਂ ਚਾਰ ਪੰਜ ਦਿਨਾਂ ਬਾਅਦ ਮੇਰੇ ਘਰੇ ਸ਼ੋਕ ਵਿਅਕਤ ਕਰਨ ਆਉਂਦੇ ਸੀ, ਮੇਰੀ ਮਾਤਾ ਜੀ ਕੋਲ ਉਹ ਘਰੇ ਹੁੰਦੇ ਸੀ ਤੇ ਮੇਰੇ ਫਾਦਰ ਸਾਹਿਬ ਅੱਗੇ ਬੈਠੇ ਹੁੰਦੇ ਸੀ।
ਉਦੋਂ ਦੇਖਦੇ ਸੀ ਵੀ ਇਹ ਮੁੰਡਾ ਤਾਂ ਕਹਿ ਰਿਹਾ ਸੀ ਵੀ ਮੇਰੇ ਪਿਤਾ ਜੀ ਗੁਜ਼ਰ ਚੁੱਕੇ ਆ, ਮੈਨੂੰ ਪੈਸੇ ਚਾਹੀਦੇ ਆ, ਤੇ ਇਹ ਤੇ ਆਹ ਗੱਲ ਆ। ਫਿਰ ਉੱਥੇ ਜਦੋਂ ਫਿਰ ਤੁਹਾਨੂੰ ਪਤਾ ਕਲੇਸ਼ ਹੀ ਹੁੰਦਾ ਹੁੰਦਾ ਘਰ ਵੀ ਇੰਨਾ ਕੁਝ ਹਨਾ, ਹਰ ਟਾਈਮ ਫਿਰ ਇਹਨਾਂ ਦੀ ਚੀਜ਼ਾਂ ਦੀ ਵਜ੍ਹਾ ਤੋਂ ਘਰ 'ਚ ਕਲੇਸ਼ ਰਹਿਣਾ, ਇਹ ਚੀਜ਼ਾਂ ਹੋਣੀਆਂ।
ਬਿਲਕੁਲ।
ਲੇਕਿਨ ਉਹੀ ਗੱਲ ਆ, ਕਿਤੇ ਨਾ ਕਿਤੇ ਜੁਗਾੜ ਲਗਾ ਕੇ ਨਸ਼ੇ ਦਾ ਮੈਂ ਅਰੇਂਜਮੈਂਟ ਕਰ ਹੀ ਲੈਂਦਾ ਸੀ ਵੀ ਬਾਹਰੋਂ ਜਾਂ ਚੋਰੀ ਕਰਕੇ ਜਾਂ ਘਰੋਂ ਚੋਰੀ ਕਰਕੇ ਜਾਂ ਬਾਹਰੋਂ ਐਵੇਂ ਕੋਈ ਨਾ ਕੋਈ ਜੁਗਾੜ ਲਗਾ ਕੇ ਪਾਗਲ ਬਣਾ ਕੇ ਨਸ਼ਾ ਮੈਂ ਕਰ ਹੀ ਲੈਂਦਾ ਸੀ।
ਓਕੇ। ਜਿੱਥੇ ਦੇਖਿਆ ਤੁਸੀਂ ਪਾਗਲ ਬਣਾਉਂਦੇ ਸੀ, ਤੇ ਮੈਂ ਸੁਣਿਆ ਤੁਸੀਂ ਕਹਿੰਦੇ ਸੀ ਵੀ ਬਸ ਸਮਾਨ ਸਮੂਨ ਹੀ ਤੋੜ ਦੇਣਾ, ਕੋਈ ਨੁਕਸਾਨ ਵੀ, ਝਗੜਾ, ਕੁੱਟ ਮਾਰ ਕਰਦੇ ਸੀ ਕੋਈ ਇਹੋ ਜਿਹਾ?
ਹਾਂਜੀ, ਬਿਲਕੁਲ ਬਿਲਕੁਲ। ਘਰਦਿਆਂ ਨੂੰ ਹਰੈਸਮੈਂਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਸੀ, ਆਪਣੇ ਆਪਣੇ ਆਪ ਨੂੰ ਹਰੈਸਮੈਂਟ ਕਰਕੇ ਘਰਦਿਆਂ ਨੂੰ ਮੈਂਟਲੀ ਟੌਰਚਰ ਕੀਤਾ ਜਾਂਦਾ ਸੀ। ਜਿੱਦਾਂ ਕਿ ਦੇਖ ਰਹੇ ਹੋ ਤੁਸੀਂ ਇੱਥੇ ਹੈਗੇ ਆ, ਹਾਂ ਨਿਸ਼ਾਨ ਹੈਗੇ ਆ ਬਈ ਮੈਂ ਆਪਣੇ ਆਪ ਨੂੰ ਖਤਮ ਕਰ ਦੂੰਗਾ, ਮੈਨੂੰ ਪੈਸੇ ਦੇ ਦਿਓ, ਹਨਾ ਜੀ, ਤੇ ਆਪਣੇ ਆਪ ਨੂੰ ਜਿਵੇਂ ਬਲੇਡ ਮਾਰ ਕੇ ਟੌਰਚਰ ਕਰਨਾ।
ਆ ਬਾਹਾਂ ਦੇ ਨਿਸ਼ਾਨ ਤਾਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਆ, ਵੀਰ ਦੀ ਬਾਹਾਂ ਦਿਖਾ ਦਿੰਦੇ ਆ। ਥੋੜਾ ਕੈਮਰਾ ਕਲੋਜ਼ ਕਰੋ। ਆ ਬਾਹਾਂ ਤੇ ਨਿਸ਼ਾਨ ਨੇ ਭਾਜੀ ਦੇ। ਭਾਜੀ, ਇਹ ਕੱਟ ਹੀ ਮਾਰੇ ਆਪਣੇ
ਹਾਂਜੀ, ਇਹ ਕੱਟ ਮਾਰੇ ਹੋਏ ਆ।
ਸਾਰੇ?
ਤੇ ਇਹ ਕਿਤੇ ਨਾ ਕਿਤੇ ਜਿਵੇਂ ਤੋੜ ਦੇ ਵਿੱਚ ਘਰਦਿਆਂ ਨੂੰ ਬਲੈਕਮੇਲ ਕਰਨਾ ਵੀ ਮੈਂ ਆਪਣੀ ਜਾਨ ਦੇ ਰਿਹਾ ਵਾਂ ਤੇ ਤੁਸੀਂ ਮੈਨੂੰ ਪੈਸੇ ਦੇ ਦਿਓ।
ਬਿਲਕੁਲ।
ਉਹ ਜਿਹੜੀ ਮਦਰ ਹੁੰਦੀ ਸੀ ਉਹਦਾ ਕਿਤੇ ਨਾ ਕਿਤੇ ਦਿਲ ਪਿਘਲ ਜਾਂਦਾ ਸੀ ਵੀ ਮਰ ਜੂਗਾ, ਵੀ ਆਹ ਫੜ ਲੈ, ਵੀ ਤੂੰ ਇਦਾਂ ਨਾ ਕਰ। ਉਹ ਇਸ ਚੀਜ਼ ਦੇ ਵਿੱਚ ਕਿਤੇ ਨਾ ਕਿਤੇ ਮੈਂ ਕਾਮਯਾਬ ਵੀ ਹੋ ਜਾਂਦਾ ਸੀ। ਜਿਵੇਂ ਪੈਸਟੀਸਾਈਡ ਹੋ ਗਈ ਵੀ ਉਹ ਪੀ ਲੈਣੀ, ਉਹ ਵੀ ਦੋ ਤਿੰਨ ਘੁੱਟ ਭਰ ਲੈਣੇ ਅੰਦਰ ਤੇ ਉਹ ਡਰਾਮਾ ਜਿਹਾ ਕਰ ਦੇਣਾ ਜਾਣ ਬੁੱਝ ਕੇ, ਤੇ ਬਈ ਮੈਂ ਤੇ ਮਰਨ ਜਾ ਰਿਹਾ, ਮੈਨੂੰ ਪੈਸੇ ਦਿਓ।
ਹਾਂਜੀ, ਜਾਨ ਡਰਾਮਾ ਕਰ ਦੇਣਾ।
ਇਦਾਂ ਦੀ ਵੀ ਹਰਕਤਾਂ ਕਰਦੇ ਰਹੇ ਆ, ਹਨਾ। ਤੇ ਉਸ ਤੋਂ ਬਾਅਦ ਤੋੜ ਫੋੜ ਵੀ ਕਰਨੀ ਹੈਗੀ ਘਰ ਦੇ ਵਿੱਚ, ਪੈਸੇ ਨਹੀਂ ਮਿਲਨੇ ਹੈਗੇ, ਇਰੀਟੇਟ ਹੋ ਕੇ ਐਲ ਸੀ ਡੀ ਲੱਗੀ ਹੋਈ ਆ ਉਹ ਭੰਨਦੇ ਨਹੀਂ ਹੈਗੀ, ਫੋਨ ਭੰਨਦੇ ਨਹੀਂ ਹੈਗੇ, ਗੱਡੀਆਂ ਦੇ ਸ਼ੀਸ਼ੇ ਤੋੜਦੇ ਨਹੀਂ ਹੈਗੇ ਆਪਣੀਆਂ।
ਬਿਲਕੁਲ।
ਇਹ ਜਿਹੜਾ ਸਾਰਾ ਸੰਤਾਪ ਸੀ ਇਹ ਮੇਰੇ ਨਾਲ ਮੇਰਾ ਪਰਿਵਾਰ ਵੀ ਭੋਗ ਰਿਹਾ ਸੀ ਨਾਲ।
ਭੋਗਦਾ। ਮਤਲਬ ਕਿ ਆਹ ਜਿਹੜਾ ਸੰਤਾਪ ਹੈ, ਇੱਕ ਕੈਂਸਰ ਦੇ ਸਮਾਨ ਬਿਮਾਰੀ ਆ, ਮਤਲਬ ਕਿ ਕਿ ਆਪ ਵੀ ਦੁਖੀ ਆ ਤੇ ਪਰਿਵਾਰ ਵੀ ਦੁਖੀ ਕਰਦੇ ਸੀ ਨਾਲ, ਹਨਾ?
ਹਾਂਜੀ, ਬਿਲਕੁਲ ਬਿਲਕੁਲ, ਇਹਦਾ ਤਾਂ ਕੈਂਸਰ ਦੇ ਸਮਾਨ ਹੀ ਆ। ਬਿਲਕੁਲ ਬਿਲਕੁਲ ਤੁਹਾਡੀ ਗੱਲ ਜਾਇਜ਼ ਆ, ਕਿਉਂਕਿ ਇਹਦੇ ਨਾਲ ਹਰ ਰੋਜ਼ ਮੌਤ ਹੁੰਦੀ ਆ, ਤੜਫ ਤੜਫ ਕੇ।
ਤੜਪ ਤੜਪ ਕੇ।
ਉਹ ਖੁਦ ਵੀ ਬੰਦਾ ਜਿਹੜਾ ਹੁੰਦਾ ਇਹ ਚੀਜ਼ ਫਸਿਆ ਹੁੰਦਾ, ਉਹ ਖੁਦ ਵੀ ਤੜਫ ਰਿਹਾ ਹੁੰਦਾ, ਜਿਹੜਾ ਪਰਿਵਾਰ ਆ ਉਹ ਵੀ ਡੇਲੀ ਹੀ ਮਰ ਰਿਹਾ ਹੁੰਦਾ। ਠੀਕ ਆ ਜੀ। ਉਹ ਤੇ ਉਹੀ ਗੱਲ ਆ ਜਿਵੇਂ ਮੇਰੇ ਫਾਦਰ ਸਾਹਿਬ ਕਹੇ ਹੁੰਦੇ ਸੀ ਵੀ ਜਿਵੇਂ ਵੀ ਕਿਸੇ ਦਾ ਜਿਹੜੀਆਂ ਦੂਜੀਆਂ ਸਮੱਸਿਆਵਾਂ ਵਾ ਜਗਮੀਤ ਤੋਂ ਚੱਲ ਜਾਂਦੀਆਂ ਵਾ, ਲੇਕਿਨ ਜਿਹਦਾ ਪੁੱਤ ਨਸ਼ੇਬਾਜ਼ ਆ ਉਦੋਂ ਵੱਡਾ ਮਾਂ-ਬਾਪ ਕੋਈ ਦੁਨੀਆ 'ਚ ਦੁਖੀ ਨਹੀਂ ਹੋ ਸਕਦਾ।
ਹਾਂਜੀ।
ਤੇ ਮੈਂ ਬੜਾ ਹੀ ਮੇਰੇ ਫਾਦਰ ਸਾਹਿਬ ਹੀ ਹਨਾ ਕਿਤੇ ਨਾ ਕਿਤੇ ਅਸੀਂ ਦੋਵੇਂ ਭਰਾ ਹੀ ਨਸ਼ੇਬਾਜ਼ ਸੀ।
ਮੈਂ ਮੈਂ ਇੱਥੇ ਗੱਲ, ਹਾਂ, ਦੋਨੋਂ ਚੀਜ਼ਾਂ। ਤੁਸੀਂ ਇਹ ਨਸ਼ੇ ਦੇ ਵਿੱਚ ਪਰਿਵਾਰ 'ਚੋਂ ਕੀ ਕੀ ਖੋਇਆ? ਇਹ ਸਵਾਲ ਬੜਾ ਤਕੜਾ ਹੈ ਕਿ ਵੀ ਕੀ ਕੀ ਖੋਤਾ ਇਸ ਨਸ਼ੇ ਨੇ ਤੁਹਾਡੇ ਪਰਿਵਾਰ 'ਚ, ਤੁਹਾਡੇ 'ਚ ਕੀ ਕੀ ਖਤਮ ਕੀਤਾ?
ਪਰਿਵਾਰ 'ਚੋਂ ਸਭ ਤੋਂ ਪਹਿਲਾਂ ਖੋਇਆ ਗਿਆ ਜੀ ਆਪਣੇ ਪਰਿਵਾਰ ਨੂੰ। ਮੇਰੀ ਵਾਈਫ ਸੈਪਰੇਟ ਹੋਈ ਮੇਰੇ ਤੋਂ।
ਛੱਡ ਕੇ ਚਲੇ ਗਈ,
ਹਾਂਜੀ, ਬੇਟੀ ਸੀ ਜਿਹੜੀ ਮੇਰੀ ਉਹ ਨਾਲ ਚਲੀ ਗਈ।
ਨਾਲ ਚਲੇ ਗਈ, ਹੂੰ।
ਉਸ ਤੋਂ ਬਾਅਦ ਜਿਹੜਾ ਤਬਾਹੀ ਆਈ ਆ, ਮੇਰਾ ਬ੍ਰਦਰ ਮੇਰੇ ਤੋਂ ਚਲਾ ਗਿਆ, ਸਾਡੇ ਤੋਂ ਦੂਰ ਹੋ ਗਿਆ।
ਵੱਡਾ ਬ੍ਰਦਰ ਸੀ?
ਹਾਂਜੀ, ਉਹ ਵੀ ਇਹ ਬਿਮਾਰੀ ਦੀ ਚਪੇਟ ਦੇ ਵਿੱਚ ਹੈਗਾ ਸੀ, ਨਸ਼ਿਆਂ ਦੇ ਵਿੱਚ ਫਸਿਆ ਹੋਇਆ ਸੀ ਤੇ ਉਹ ਵੀ ਖਤਮ ਹੋ ਗਿਆ।
ਅੱਛਾ ਜੀ। ਖਤਮ ਹੋ ਗਿਆ।
ਤੇ ਕਿ ਸੱਟ ਲੱਗਦੀ ਆ ਜੀ ਜਦੋਂ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਹੁੰਦੀਆਂ, ਰੋਕ ਬੋਟਮ ਹਿੱਟ ਹੁੰਦੇ ਆ।
ਫਿਰ ਸੱਟ ਕਦੋਂ ਲੱਗੀ ਤੁਹਾਡੇ ਅੰਦਰ? ਹਾਂਜੀ।
ਠੀਕ ਆ ਜੀ, ਉਧਰੋਂ ਪਰਿਵਾਰ ਵੀ ਦੂਰ ਹੋ ਗਿਆ, ਉਧਰੋਂ ਭਰਾ ਵੀ ਚਲਾ ਗਿਆ, ਪਿੱਛੇ ਮਾਪੇ ਰਹਿ ਗਏ ਬਜ਼ੁਰਗ, ਤੇ ਉਹ ਕਿਤੇ ਨਾ ਕਿਤੇ ਲੱਗਦਾ ਸੀ ਯਾਰ ਜਗਮੀਤ ਜੇ ਹੁਣ ਵੀ ਨਹੀਂ ਸੰਭਲਦਾ ਯਾਰ ਫਿਰ ਕੋਈ ਫਾਇਦਾ ਨਹੀਂ ਹੈਗਾ।
ਕੋਈ ਫਾਇਦਾ ਨਹੀਂ।
ਹਾਂ, ਹੁਣ ਤੇ ਯਾਰ ਬਿਲਕੁਲ ਯਾਰ ਇਦੋਂ ਤੇ ਮੈਨੂੰ ਕਹਿੰਦੇ ਹੁੰਦੇ ਸੀ ਯਾਰ ਇਦੋਂ ਤੇ ਤੂੰ ਆਪ ਹੀ ਮਾਰਦੇ ਉਹਨਾਂ ਨੂੰ, ਰੋਜ਼ ਮਾਰ ਰਿਹਾ ਤੜਫਾ ਤੜਫਾ ਕੇ, ਇਹ ਤੂੰ ਕੀ ਕਿ ਉਹਨਾਂ ਦੇ ਕਾਹਦਾ ਜੀਣਾ ਵਾ ਯਾਰ।
ਹਾਂ, ਬਿਲਕੁਲ
ਉਹਨਾਂ ਨੇ ਤੁਹਾਨੂੰ ਬੜਾ ਵਧੀਆ ਪੜ੍ਹਾਇਆ ਲਿਖਾਇਆ ਸੀ, ਏਡੀ ਵਧੀਆ ਯਾਰ ਘਰਾਂ 'ਚ ਵਿਆਹਿਆ ਸੀ, ਐਨ ਸੋਹਣਾ ਸਭ ਕੁਝ ਸਾਰੇ ਢੰਗ ਕੀਤੇ ਆ ਜੋ ਇੱਕ ਮਾਂ-ਬਾਪ ਸ਼ੌਂਕ ਦੇ ਨਾਲ ਕਰਦੇ ਆ।
ਬਿਲਕੁਲ।
ਤੇ ਯਾਰ ਇਹ ਤੂੰ ਕੀ ਕਰ ਰਿਹਾ ਜਗਮੀਤ, ਯਾਰ ਇੰਨਾ ਦੁੱਖ ਦੇਣਾ ਤੇ ਤੂੰ ਯਾਰ ਆਪ ਹੀ ਮਾਰਦੇ, ਰੋਜ਼ ਮਰ ਰਹੇ ਯਾਰ, ਤੜਫ ਤੜਫ ਕੇ ਮਰ ਰਿਹਾ, ਰਾਤਾਂ ਨੂੰ ਨੀਂਦ ਨਹੀਂ ਆਉਂਦੀ ਉਹਨਾਂ ਨੂੰ, ਹਨਾ। ਤੇ ਮੇਰੀ ਸਿਸਟਰ ਵੀ ਕਾਫੀ ਇਹ ਚੀਜ਼ ਤੋਂ ਪ੍ਰਭਾਵਿਤ ਰਹੀ, ਉਹ ਹਾਲੇ ਵੀ ਮੈਂਟਲੀ ਪਰੇਸ਼ਾਨ ਆ ਉਹ ਵੀ ਮੇਰੇ ਤੇ ਦੋਨੋਂ ਭਰਾ ਹੀ ਇੱਦਾਂ ਆ ਤੇ ਮਾਂ-ਬਾਪ ਨੂੰ ਕੌਣ ਸਾਂਭੂਗਾ। ਇੱਦਾਂ ਮੇਰੀ ਸਿਸਟਰ ਵੀ ਪਰੇਸ਼ਾਨ ਰਹੀ ਆ, ਉਹ ਮੈਡੀਸਨ ਵਗੈਰਾ ਉਹ ਵੀ ਡਿਪਰੈਸ਼ਨ 'ਚ ਰਹੀ ਆ, ਉਹ ਵੀ ਹੁੰਦਾ ਹੀ ਆ ਜੀ, ਭੈਣਾਂ ਨੂੰ ਵੀ ਹੁੰਦਾ।
ਕਿੰਨਾ ਸਮਾਂ ਹੋਇਆ ਛੱਡਿਆ ਨੂੰ ਨਸ਼ਾ?
ਹੁਣ ਜੀ ਬਿਲਕੁਲ ਮੈਂ ਇੱਕ ਸਾਲ ਤੋਂ ਜੀ ਬਿਲਕੁਲ ਪਰਮਾਤਮਾ ਦੀ ਕਿਰਪਾ ਦੇ ਨਾਲ ਜੀ ਕਲੀਨ ਹਾਂ ਤੇ ਉਹਦੀ ਅਕਾਲ ਪੁਰਖ ਦੀ ਕਿਰਪਾ ਹੈ ਜੀ, ਹੁਣ ਮੈਂ ਬਿਲਕੁਲ ਠੀਕ ਠਾਕ ਹਾਂ। ਇੱਕ ਸਾਲ
ਪਹਿਲਾਂ ਕਿੱਦਾਂ ਦਿਖਦੇ ਸੀ, ਦਿੱਖ ਕਿੱਦਾਂ ਦੀ ਸੀ?
ਪਹਿਲਾਂ ਦੇਖ ਇੱਦਾਂ ਦੀ ਸੀ, ਵੈਸੇ ਇੱਥੇ ਹੀ ਇੱਕ ਸਾਡੇ ਸ਼ਹਿਰ ਦਾ ਪਾਰਕ ਆ ਇੱਥੇ, ਉੱਥੇ ਪਿਆ ਹੁੰਦਾ ਸੀ।
ਹਾਂਜੀ, ਉੱਥੇ ਪਿਆ ਉਹ।
ਤੇ ਉੱਥੇ ਜਿਹੜੇ ਆਪਣਾ ਇਹ ਇੱਕ ਗੁਰਦੁਆਰਾ ਸਾਹਿਬ ਆ ਨਿਰਮਲ ਕੁਟੀਆ ਜੀ ਹਨਾ, ਉੱਥੇ ਬਾਹਰ ਜੇ ਰੜੀ ਫੇ- ਜਿਹੜੀ ਆਪਣਾ ਜਿਹੜੇ ਭਰਾ ਰੇਹੜੀ ਫੇੜੀ ਲਾਉਂਦੇ ਆ, ਰੇਹੜੀ ਲਾਉਂਦੇ ਹੈਗਾ, ਰੁਮਾਲ ਵੇਚਦੇ ਆ, ਉਹਨਾਂ ਨਾਲ ਬੈਠਾ ਹੁੰਦਾ ਸੀ।
ਹਾਂਜੀ, ਬਸ ਤੂੰ ਲੰਗਰ ਛਕ ਲਿਆ, ਦਾਰੂ ਪੀ ਲਈ।
ਹਾਂ, ਲੰਗਰ ਛਕ ਲਿਆ, ਨਸ਼ੇ ਕਰ ਲਏ, ਵੀਹ ਤੀਹ ਰੁਪਏ ਚੱਲ ਜਾਣੇ ਕਿਤੋਂ, ਤੇ ਉੱਥੋਂ ਗੋਲੀਆਂ ਖਾ ਲਈਆਂ ਲੈ ਕੇ ਮੈਡੀਕਲ ਸਟੋਰ ਤੋਂ, ਉਹਨਾਂ ਨਾਲ ਬੈਠ ਜਾਣਾ, ਪਾਰਕਾਂ 'ਚ ਪਿਆ ਰਹਿਣਾ, ਘਰੇ ਜਾਣਾ ਨਹੀਂ, ਤੇ ਉਹ ਅੰਦਰੋਂ ਜਾ ਕੇ ਚਾਹ ਪੀ ਲਈ, ਠੀਕ ਆ ਜੀ, ਨਸ਼ਾ ਕਰ ਲਿਆ, ਚਾਹ ਪੀ ਲਈ ਤੇ ਲੰਗਰ ਖਾ ਲਿਆ, ਚਲੋ ਬਸ ਇਹੀ ਹੁੰਦਾ ਸੀ ਜੀ।
ਹਾਂਜੀ।
ਅੱਜ ਜਿਹੜੀ ਹੌਲੀ ਹੌਲੀ ਜਿਵੇਂ ਉਹ ਕਹਿੰਦੇ ਹੁੰਦੇ ਆ ਜੀ, ਹੌਲੀ ਹੌਲੀ ਸਮਾਜ ਵੀ ਅਸੈਪਟ ਕਰਨਾ ਸ਼ੁਰੂ ਕਰਦਾ ਹੈ।
ਤੇ ਫਿਰ ਜਿਵੇਂ ਫਿਰ ਤੁਸੀਂ ਵਾਪਸੀ ਕਿਵੇਂ ਕੀਤੀ? ਬੜੀ ਤਗੜੀ ਗੱਲ ਹੈ, ਕਿਉਂਕਿ ਇੰਨਾ ਸਭ ਕੁਝ ਦਸ ਸਾਲ ਨਸ਼ੇ ਦੇ ਵਿੱਚ ਸਾਰਾ ਪਰਿਵਾਰ ਖਤਮ ਹੋ ਗਿਆ, ਫਿਰ ਤੁਸੀਂ ਵਾਪਸੀ ਕਿੱਦਾਂ ਕੀਤੀ, ਰਿਕਵਰੀ? ਇਹ ਬੜੀ ਗੱਲ, ਇਹ ਗੱਲ ਸਾਰੇ ਹਰ ਕੋਈ ਜਾਣਨਾ ਚਾਹੁੰਦਾ, ਰਿਕਵਰੀ ਕਿੱਦਾਂ ਕੀਤੀ?
ਬਿਲਕੁਲ, ਜਿੱਦਾਂ ਜੀ ਰਿਕਵਰੀ ਦੀ ਗੱਲ ਆ, ਮੈਂ ਤੁਹਾਨੂੰ ਜਿਵੇਂ ਦੱਸਿਆ ਛੇ ਮੈਂ ਟਰੀਟਮੈਂਟ ਲਈ ਹੈਗੇ ਆ ਉੱਥੇ। ਚਲੋ ਮੈਂ ਸਾਰੇ ਸੈਂਟਰਾਂ ਤੋਂ ਨਹੀਂ ਕਹੂੰਗਾ, ਲੇਕਿਨ ਕੁਝ ਸੈਂਟਰ ਐਵੇਂ ਦੇ ਆ ਜਿੱਥੇ ਮਾਰਕੁੱਟ ਵੀ ਹੁੰਦੀ ਆ।
ਹੂੰ। ਅੱਛਾ ਜੀ।
ਕਿਸੇ ਨੂੰ ਧੱਕੇ ਦੇ ਨਾਲ ਆਪਾਂ ਨਸ਼ਾ ਨਹੀਂ ਛਡਾ ਸਕਦੇ ਹੈਗੇ, ਬਿਲਕੁਲ ਵੀ ਨਹੀਂ ਛਡਾ ਸਕਦੇ ਹੈਗੇ।
ਓਕੇ।
ਆਪਾਂ ਕਿਸੇ ਨਾਲ ਧੱਕਾ ਕਰਕੇ ਉਹਨੂੰ ਨਸ਼ੇ ਤੋਂ ਬਾਹਰ ਨਹੀਂ ਲਿਜਾ ਸਕਦੇ ਹੈਗੇ।
ਕੀ ਤਰੀਕਾ ਫਿਰ?
ਉਹ ਤਰੀਕਾ ਇਹੀ ਆ ਵੀ ਜਿਹੜਾ ਜਿਹੜੀ ਤੋੜ ਹੁੰਦੀ ਆ, ਤੋੜ ਹੁੰਦੀ ਆ, ਮੇਰਾ ਆਪਣਾ ਨਿੱਜੀ ਤਜਰਬਾ ਵਾ, ਪਰਸਨਲ ਮੇਰਾ ਐਕਸਪੀਰੀਅੰਸ ਆ, ਤੋੜ ਹਮੇਸ਼ਾ ਬਹੱਤਰ ਘੰਟੇ ਲੱਗਦੀ ਆ।
ਹਾਂਜੀ।
ਬਹੱਤਰ ਘੰਟੇ ਤੋਂ ਬਾਅਦ ਸਰੀਰ ਨੂੰ ਤੋੜ ਨਹੀਂ ਲੱਗੂਗੀ। ਬਹੱਤਰ ਘੰਟੇ ਦੇ ਵਿੱਚ ਠੀਕ ਆ ਤੁਹਾਡੀਆਂ ਲੱਤਾਂ ਟੁੱਟਣਗੀਆਂ, ਪੀੜ ਕਰਨਗੀਆਂ, ਬਾਹਾਂ ਪੀੜ ਕਰਨਗੀਆਂ, ਨੱਕ ਚੋਂ ਪਾਣੀ ਆਊਗਾ, ਲੂਜ ਮੋਸ਼ਨ ਲੱਗ ਜਾਣਗੇ, ਹੋ ਸਕਦਾ ਵੋਮਟਿੰਗ ਵੀ ਹੋ ਜਾਏ, ਭੁੱਖ ਨਾ ਲੱਗਣਾ, ਨੀਂਦਰ ਨਾ ਆਉਣਾ, ਇਹ ਚੀਜ਼ਾਂ ਬਹੱਤਰ ਘੰਟੇ ਤੇ ਬੜਾ ਜ਼ੋਰ ਮੰਗਦੀਆਂ।
ਓਕੇ।
ਲੇਕਿਨ ਜਿਵੇਂ ਹੀ ਚੌਥਾ ਦਿਨ ਸ਼ੁਰੂ ਹੁੰਦਾ ਹੈ, ਹੌਲੀ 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 ਆਪਾਂ ਰਿਕਵਰ ਹੋਣਾ ਸ਼ੁਰੂ ਹੋ ਜਾਂਦੇ ਹਾਂ।
ਓਕੇ।
ਚੌਥੇ ਪੰਜਵੇਂ ਦਿਨ ਆ ਕੇ ਆਪਾਂ ਰੋਟੀ ਖਾਣੀ ਵੀ ਸ਼ੁਰੂ ਕਰ ਦਿੰਦੇ ਹਾਂ। ਉਸ ਤੋਂ ਬਾਅਦ ਦੇਖੋ ਸਰੀਰ ਤੇ ਠੀਕ ਹੋ ਜਾਂਦਾ, ਨਸ਼ਾ ਜਿਹੜਾ ਸਰੀਰ ਹੈ, ਜੇ ਤੁਸੀਂ ਤੋੜ ਨਹੀਂ ਬਰਦਾਸ਼ਤ ਕਰ ਰਹੇ, ਕੋਈ ਗੱਲ ਨਹੀਂ, ਤੁਸੀਂ ਡਾਕਟਰੀ ਸਹਾਇਤਾ ਵੀ ਲੈ ਸਕਦੇ ਹੋ, ਠੀਕ ਆ।
ਬਿਲਕੁਲ।
ਤੁਸੀਂ ਡਾਕਟਰ ਦੀ ਹੈਲਪ ਲਓ, ਜਿਹੜੇ ਐਮਬੀਬੀਐਸ ਡਾਕਟਰ ਆ, ਉਹਨਾਂ ਦੇ ਉਹ ਜਿਹੜੇ ਦਵਾਈ ਲਿਖਦੇ ਆ, ਉਹਨਾਂ ਦੇ ਹਿਸਾਬ ਨਾਲ ਹੀ ਦਵਾਈ ਖਾਓ ਜਿਹੜੀ ਲਿਖਦੇ ਆ ਉਹ। ਤੇ ਦਵਾਈ ਨੂੰ ਇਸ ਹਿਸਾਬ ਨਾਲ ਇਸਟੈਬਲਿਸ਼ ਕਰੋ ਵੀ ਇੱਕ ਹਫ਼ਤੇ ਦੇ ਅੰਦਰ ਦਵਾਈ ਬੰਦ ਹੋ ਜਾਏ। ਨਸ਼ਾ ਛੱਡ ਤੇ ਦਿੰਦਾ ਬੰਦਾ, ਲੇਕਿਨ ਛੱਡ ਕੇ ਰੱਖਣਾ ਬਹੁਤ ਔਖੀ ਗੱਲ ਆ।
ਓਕੇ।
ਛੱਡ ਤੇ ਮੈਂ ਵੀ ਦਿੰਦਾ ਸੀ ਪਹਿਲਾਂ ਦੋ ਮਹੀਨੇ, ਤਿੰਨ ਮਹੀਨੇ, ਲੇਕਿਨ ਛੱਡ ਕੇ ਰੱਖਣਾ ਬਹੁਤ ਔਖੀ ਗੱਲ ਆ। ਤੇ ਜਿਵੇਂ ਤੁਹਾਨੂੰ ਦੱਸਿਆ ਵੀ ਸਰੀਰ ਤੇ ਠੀਕ ਹੋ ਜਾਂਦਾ ਡਾਕਟਰੀ ਸਹਾਇਤਾ ਦੇ ਨਾਲ, ਜਿਹੜਾ ਸਾਡਾ ਤਨ ਆ, ਮਨ ਨੂੰ ਠੀਕ ਕਰਨ ਵਾਸਤੇ ਉਸ ਤੋਂ ਬਾਅਦ ਮਨ ਹੀ ਬੇਈਮਾਨ ਹੁੰਦਾ ਹੈ, ਤੋੜ ਤੇ ਲੱਗਦੇ ਦੀ ਤਾਂ ਵੀ ਨਸ਼ਾ ਚੱਕਦਾ ਬੰਦਾ, ਮਨ ਬੇਈਮਾਨ ਬੇਈਮਾਨ ਹੋ ਜਾਂਦਾ ਨਾ।
ਹੂੰ
ਉਹਨੂੰ ਠੀਕ ਕਰਨ ਵਾਸਤੇ ਮੈਂ ਸਾਰੇ ਭਰਾਵਾਂ ਨੂੰ ਮੀਟਿੰਗਾਂ ਦਾ ਸਟਰੋਂਗ ਮੈਸੇਜ ਦੇਵਾਂਗਾ ਵੀ ਉਹ ਮੀਟਿੰਗਾਂ ਲਾਉਣ।
ਹੂੰ ਹੂੰ
ਜੇ ਮੈਂ ਉਹ ਮੀਟਿੰਗਾਂ, ਉਹ ਇਹੋ ਜਿਹੇ ਉਹ ਮੀਟਿੰਗਾਂ ਇੱਕ ਇਹੋ ਜਿਹਾ ਸਮੂਹ ਆ ਜਿੱਥੇ ਉਹ ਭਰਾ ਵਾ ਜਿਹੜੇ ਖੁਦ ਇਹ ਦਲਦਲ ਚੋਂ ਨਿਕਲ ਚੁੱਕੇ ਆ, ਜਿਨ੍ਹਾਂ ਨੂੰ ਪੰਜ ਸਾਲ ਹੋ ਗਏ ਆ ਦਲਦਲ ਚੋਂ ਨਿਕਲੇ, ਦਸ ਸਾਲ ਹੋ ਗਏ ਆ ਇਹ ਦਲਦਲ ਚੋਂ ਨਿਕਲੇ, ਪੰਦਰਾਂ ਸਾਲ ਹੋ ਗਏ ਆ।
ਕਿੱਥੋਂ ਦੀਆਂ ਮੀਟਿੰਗਾਂ? ਬਿਲਕੁਲ।
ਤੇ ਹਮੇਸ਼ਾ ਉਹੀ ਇਹ ਉਹ ਜਿਹੜਾ ਬਿਮਾਰੀ ਚ ਆ ਬੰਦਾ, ਜਿਹੜਾ ਮਤਲਬ ਕਿ ਪਹਿਲਾਂ ਤਾਂ ਜੀ ਇੱਕ ਸਿੰਪਲ ਜੀ ਗੱਲ ਆ, ਇਹ ਇੱਕ ਡਿਜੀਜ਼ ਆ, ਠੀਕ ਆ, ਇਹ ਇੱਕ ਬਿਮਾਰੀ ਆ, ਡਾਕਟਰਾਂ ਨੇ ਵੀ ਕਿਹਾ ਹੋਇਆ ਇੱਕ ਮਾਨਸਿਕ ਬਿਮਾਰੀ ਆ। ਸਾਡੇ ਵਾਲੇ ਕਈ ਸਮਾਜ ਸਾਡਾ ਕਹਿ ਦਿੰਦਾ ਆਦਤ ਆ, ਆਦਤ ਨਹੀਂ ਹੈਗੀ, ਇਹ ਇੱਕ ਬਿਮਾਰੀ ਆ ਜੀ, ਠੀਕ ਆ। ਤੇ ਇਹਨੂੰ ਇੱਕ ਬਿਮਾਰ ਬੰਦਾ ਇਲਾਜ ਨਾਲ ਇਲਾਜ ਨਾਲ ਠੀਕ ਹੋ ਸਕਦੀ ਹੈ।
ਇਲਾਜ ਨਾਲ ਠੀਕ ਹੋ ਸਕਦਾ, ਇਲਾਜ ਕੀਤਾ
ਜਿਵੇਂ ਸਰੀਰ ਨੂੰ ਠੀਕ ਕੀਤਾ ਜਾ ਸਕਦਾ ਡਾਕਟਰੀ ਸਹਾਇਤਾ ਦੇ ਨਾਲ, ਜਿਹੜਾ ਮਨ ਏ ਉਹਨੂੰ ਤੁਸੀਂ ਮੀਟਿੰਗਾਂ ਦੇ ਵਿੱਚ ਆਓ, ਉੱਥੇ ਜਿਹੜੇ ਬੰਦੇ ਬੈਠੇ ਆ, ਜਦੋਂ ਮੈਂ ਪਹਿਲੀ ਵਾਰ ਗਿਆ ਸੀ ਕਮਰਿਆਂ ਦੇ ਵਿੱਚ, ਮੈਂ ਦੇਖਿਆ ਯਾਰ ਦਸ ਸਾਲਾਂ ਦਾ ਇੱਕ ਮੈਂਬਰ ਕਲੀਨ ਆ, ਨਸ਼ੇ ਤੋਂ ਦੂਰ ਆ, ਇਹ ਰਹਿ ਸਕਦਾ ਤੇ ਮੈਂ ਵੀ ਰਹਿ ਸਕਦਾ। ਹੋਪ ਮਿਲੀ ਇੱਕ, ਬੜਾ ਮੈਂ ਮੋਟੀਵੇਟ ਹੋਇਆ।
ਹੋਪ ਮਿਲੀ।
ਜਦੋਂ ਮੈਂ ਮੋਟੀਵੇਟ ਹੋਇਆ ਉਦੋਂ ਬਾਅਦ ਦੇਖ ਕੇ ਉਹਨੂੰ ਵੀ ਦਸ ਸਾਲਾਂ ਤੋਂ ਦਸ ਸਾਲਾਂ ਤੋਂ ਬੰਦਾ ਸੋਬਰ ਬੈਠਾ ਵਾ, ਪੰਦਰਾਂ ਸਾਲਾਂ ਤੋਂ ਸੋਬਰ ਬੈਠਾ ਵਾ। ਮੈਂ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਮੈਨੂੰ ਉਹ ਉਹਨਾਂ ਦੀ ਸਟੋਰੀ ਮੇਰੇ ਨਾਲ ਰਿਲੇਟ ਕਰਦੀ ਸੀ। ਉਹਨਾਂ ਦੀ ਵਾਈਫ ਵੀ ਜਾ ਚੁੱਕੀ ਸੀ, ਉਹਨਾਂ ਨੇ ਵੀ ਉਹ ਸੰਤਾਪ ਭੋਗਿਆ ਹੋਇਆ ਸੀ ਜੋ ਮੈਂ ਭੋਗ ਰਿਹਾ ਸੀ। ਹਰ ਇੱਕ ਚੀਜ਼ ਜਦੋਂ ਉਹਨਾਂ ਨੇ ਆਪਣੀ ਮੈਨੂੰ ਸਟੋਰੀ ਸੁਣਾਈ, ਮੈਨੂੰ ਉਹਨਾਂ ਚੋਂ ਜਗਮੀਤ ਦਿਖਿਆ, ਉਹਨਾਂ ਦਾ ਜਿਹੜਾ ਦਰਦ ਸੀ ਮੈਨੂੰ ਆਪਣਾ ਦਰਦ ਲੱਗਿਆ, ਕਿਉਂਕਿ ਹਰ ਇੱਕ ਇੱਕ ਉਹੀ ਮੈਨੂੰ ਲੱਗਿਆ। ਫਿਰ ਮੀਟਿੰਗਾਂ ਦੇ ਵਿੱਚ ਇਹ ਹੁੰਦਾ ਹੈ, ਜਿਹੜਾ ਬੰਦਾ ਖੁਦ ਇਸ ਚੀਜ਼ ਚੋਂ ਨਿਕਲ ਚੁੱਕਿਆ ਹੈ, ਜਿਹੜੇ ਬਾਕੀ ਨੌਜਵਾਨ ਇਸ ਚੀਜ਼ ਚੋਂ ਫਸੇ ਹੋਏ ਆ, ਉਹਨਾਂ ਨੂੰ ਉਹੀ ਕੱਢ ਸਕਦੇ ਆ ਜਿਹੜੇ ਇਸ ਚੀਜ਼ ਚੋਂ ਖੁਦ ਨਿਕਲੇ ਆ। ਉਹਨਾਂ ਦਾ ਦਰਦ, ਉਹਨਾਂ ਦਾ ਪੇਨ ਉਹੀ ਸਮਝ ਸਕਦੇ ਆ। ਤੇ ਆਹੀ ਆ ਜੀ, ਜਿਵੇਂ ਤੁਹਾਨੂੰ ਦੱਸਿਆ, ਸਰੀਰ ਤੇ ਠੀਕ ਹੋ ਜਾਂਦਾ ਡਾਕਟਰੀ ਸਹਾਇਤਾ ਨਾਲ, ਮਨ ਨੂੰ ਠੀਕ ਕਰਨ ਵਾਸਤੇ ਤੁਸੀਂ ਮੀਟਿੰਗਾਂ ਲਾਓ। ਸਟਰੋਂਗ ਮੈਸੇਜ ਦੇਊਂਗਾ ਜੀ ਮੀਟਿੰਗਾਂ ਦਾ, ਤੇ ਸਭ ਕੁਝ ਠੀਕ ਹੋ ਜਾਏਗਾ। ਪਰਮਾਤਮਾ ਅੱਗੇ ਅਰਦਾਸ ਕਰੋ। ਤੇ ਉਹੀ ਮੈਂ ਜਿਵੇਂ ਹੁਣ ਕਹਿ ਰਿਹਾ ਵਾਂ ਬਈ ਮੈਂ ਆਪਣੇ ਆਪ ਨੂੰ ਕੋਈ ਹੀਰੋ ਨਹੀਂ ਬਣਾ ਕੇ ਪੇਸ਼ ਕਰ ਰਿਹਾ। ਜੇ ਮੈਂ ਆਪਣੇ ਦਮ ਤੇ ਛੱਡਣਾ ਹੁੰਦਾ, ਮੈਂ ਦਸ ਸਾਲ ਪਹਿਲਾਂ ਛੱਡ ਦੇਣਾ ਸੀ, ਕਿਉਂਕਿ ਆਦਤ ਤੇ ਛੱਡੀ ਜਾ ਸਕਦੀ ਹੈ ਨਾ, ਬਿਮਾਰੀ ਤੇ ਨਹੀਂ ਛੱਡੀ ਜਾ ਸਕਦੀ।
ਹਾਂਜੀ,
ਬਿਮਾਰੀ ਨੂੰ ਛੱਡ ਕੱਢਣੀ ਪੈਂਦੀ ਹੈ, ਉਹਨੂੰ ਕੱਢੂਗਾ ਕੌਣ?
ਬਿਮਾਰੀ ਕੱਢੀ ਜਾਣਾ, ਕੱਢਣੀ ਪੈ।
ਡਾਕਟਰ ਕੱਢੂਗਾ ਜਾਂ ਪਰਮਾਤਮਾ ਕੱਢੂਗਾ? ਬਿਮਾਰ ਬੰਦਾ ਤੇ ਕੱਢ ਨਹੀਂ ਸਕਦਾ ਹੈਗਾ।
ਬਿਲਕੁਲ।
ਉਸੇ ਹੀ ਤਰ੍ਹਾਂ ਜੇ ਮੈਂ ਅੱਜ ਨਸ਼ੇ ਤੋਂ ਮੈਨੂੰ ਦੂਰ ਕੀਤਾ ਹੈ, ਕਿਹਨੇ ਕੀਤਾ ਹੈ? ਪਰਮਾਤਮਾ ਨੇ ਕੀਤਾ ਹੈ, ਅਕਾਲ ਪੁਰਖ ਨੇ ਕੀਤਾ ਹੈ, ਹਨਾ ਜੀ। ਤੇ ਤੁਸੀਂ ਇਹਨਾਂ ਦੋਨੋਂ ਚੀਜ਼ਾਂ ਦੀ ਸਹਾਇਤਾ ਲਓ ਤੁਸੀਂ।
ਕਿੱਦਾਂ ਤੁਹਾਡਾ ਕੰਟੈਕਟ ਕਿੱਦਾਂ ਕਰ ਸਕਦੇ ਆ, ਕਿੱਥੇ ਮਿਲ ਸਕਦੇ ਆ ਤੁਹਾਨੂੰ? ਜਿਵੇਂ ਜੇ ਕੋਈ ਬੰਦਾ ਵੀਰ ਆਪਣਾ ਮਾਂ ਪਿਓ ਕਿਸੇ ਦਾ ਵੀ ਇਸ ਚੀਜ਼ ਤੇ ਆਪਣੇ ਬੱਚੇ ਨੂੰ ਇਲਾਜ ਕਰਾਉਣਾ ਚਾਹੁੰਦਾ ਜਾਂ ਆਪਣਾ ਕਰਨਾ ਚਾਹੁੰਦਾ ਤੇ ਕਿੱਦਾਂ ਕਰ ਸਕਦਾ?
ਹਾਂਜੀ, ਤੇ ਜਿਹੜੀ ਮੀਟਿੰਗਾਂ ਹੁੰਦੀਆਂ ਜੀ ਹਰ ਬੁੱਧਵਾਰ ਨੂੰ ਕਰਨਾਲ ਦੇ ਵਿੱਚ, ਜਿਹੜਾ ਪੁਰਾਣਾ ਹਸਪੀਟਲ ਆ ਸਿਵਲ ਹਸਪੀਟਲ, ਉੱਥੇ ਸਾਢੇ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਹੁੰਦੀ ਆ ਜੀ। ਉੱਥੇ ਸਾਡੇ ਨਾਲ ਤੁਸੀਂ ਜੁੜੋ। ਜਿਹੜਾ ਭਰਾ ਇਹ ਦਲਦਲ 'ਚ ਫਸਿਆ ਹੋਇਆ ਹੈ, ਉੱਥੇ ਸਾਡੇ ਨਾਲ ਆ ਕੇ ਸਾਡੇ ਨਾਲ ਜੁੜ ਸਕਦਾ ਹਰ ਬੁੱਧਵਾਰ ਨੂੰ ਸਾਢੇ ਦਸ ਤੋਂ ਬਾਰਾਂ ਵਜੇ ਤੱਕ ਪੁਰਾਣੇ ਸਰਕਾਰੀ ਹਸਪੀਟਲ ਦੇ ਵਿੱਚ ਤੇ ਸਿਵਲ ਹਸਪੀਟਲ ਦੇ ਵਿੱਚ, ਤੇ ਮੇਰੇ ਨਾਲ ਵੀ ਸੰਪਰਕ ਕਰ ਸਕਦਾ ਹੈ ਜੀ। ਠੀਕ ਆ ਜੀ।
ਕੀ ਨੰਬਰ ਤੁਹਾਡਾ?
ਮੈਂ ਮੇਰਾ ਨੰਬਰ ਹੈ ਜੀ ਪਚਾਸੀ ਸੱਤ ਸੌ ਅੱਠ ਇਕੱਤੀ ਜ਼ੀਰੋ ਛੱਤੀ, ਪਚਾਸੀ ਸੱਤ ਸੌ ਅੱਠ ਇਕੱਤੀ ਜ਼ੀਰੋ ਛੱਤੀ। ਤੇ ਕਿਸੇ ਭਰਾ ਨੂੰ ਮੇਰੀ ਮਦਦ ਦੀ ਲੋੜ ਹੋਏ, ਮੈਂ ਉਹਦੇ ਨਾਲ ਖੜੂੰਗਾ ਯਾਰ। ਬਸ ਇੱਕ ਹੀ ਚੀਜ਼ ਆ, ਤੁਹਾਡੇ 'ਚ ਵਿਲਿੰਗ ਚਾਹੀਦੀ ਆ, ਥੋੜੀ ਜਿਹੀ ਹਿੰਮਤ ਚਾਹੀਦੀ ਆ। ਠੀਕ ਆ ਜੀ। ਹਿੰਮਤ ਹੋਏ, ਕੋਈ ਐਸੀ ਚੀਜ਼ ਨਹੀਂ ਜਿਸ ਤੋਂ ਛੁਟਕਾਰਾ ਨਹੀਂ ਪਾਇਆ ਜਾ ਸਕਦਾ। ਜਦੋਂ ਵੀ ਤੁਹਾਡਾ ਕੋਈ ਦਿਲ ਕਰਦਾ, ਜਿਹੜਾ ਭਰਾ ਇਹ ਬਿਮਾਰੀ 'ਚ ਫਸਿਆ ਹੋਇਆ, ਉਹਦਾ ਦਿਲ ਕਰਦਾ ਨਸ਼ਾ ਕਰਨ ਨੂੰ, ਨਸ਼ਾ ਚੱਕਣ ਤੋਂ ਪਹਿਲਾਂ ਮੈਨੂੰ ਫੋਨ ਕਰ ਲੇ, ਮੈਂ ਉਹਦੀ ਮਦਦ ਲਈ ਚੌਵੀ ਘੰਟੇ ਹਾਜ਼ਰ ਹਾਂ। ਰਾਤੀ ਦੋ ਵਜੇ ਫੋਨ ਕਰੂਗਾ ਮੈਂ ਤਾਂ ਵੀ ਚੱਕੂੰਗਾ, ਕਿਉਂਕਿ ਜੇ ਮੈਂ ਰਾਤੀ ਦੋ ਦੋ ਵਜੇ ਨਸ਼ਾ ਲੈਣ ਜਾ ਸਕਦਾ ਸੀ ਤੇ ਕਿਸੇ ਭਰਾ ਦੀ ਜ਼ਿੰਦਗੀ ਬਚਾਉਣ ਵਾਸਤੇ ਮੈਂ ਰਾਤੀ ਦੋ ਵਜੇ ਵੀ ਉਹਦਾ ਫੋਨ ਚੱਕੂੰਗਾ।
ਹਾਂਜੀ।
ਮੈਂ ਉਹਦੇ ਨਾਲ ਖੜਾ ਹਾਂ ਯਾਰ। ਠੀਕ ਆ ਜੀ। ਤੇ ਆਹੀ ਆ ਜੀ ਬਸ।
ਫਿਰ ਕੀ ਬਦਲਾਅ ਹੋਇਆ ਜ਼ਿੰਦਗੀ 'ਚ ਜਦੋਂ ਨਸ਼ਾ ਛੱਡਿਆ, ਉਸ ਤੋਂ ਬਾਅਦ ਕੀ ਜ਼ਿੰਦਗੀ 'ਚ ਬਦਲਾਅ ਆਇਆ? ਫਿਰ ਤੁਸੀਂ ਕਿੱਦਾਂ ਸਾਬਤ ਸੂਰਤ ਹੋ ਗਏ? ਫਿਰ ਜ਼ਿੰਦਗੀ 'ਚ ਕੀ ਕੁਝ ਪ੍ਰਾਪਤੀਆਂ ਹੋਈਆਂ ਉਸ ਤੋਂ ਬਾਅਦ? ਇੱਕ ਮੌਤ ਤੋਂ ਬਾਅਦ, ਮਤਲਬ ਕਿ ਨਸ਼ੇ ਦੇ ਮੌਤ ਕਰ ਛੱਡੀ ਸੀ ਤੁਹਾਡੀ, ਉਸ ਮੌਤ ਤੋਂ ਮਰਨ ਤੋਂ ਬਾਅਦ ਜਿਓਏ, ਉਹਦਾ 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 ਤੁਹਾਨੂੰ ਕੀ ਕੁਝ ਪ੍ਰਾਪਤੀ ਹੋਈ?
ਹਾਂਜੀ, ਉਹਦੀਆਂ ਪ੍ਰਾਪਤੀਆਂ ਇਹ ਹੋਈਆਂ ਜੀ, ਜਿਹੜੀ ਪਹਿਲੀ ਮੇਰੀ ਜ਼ਿੰਦਗੀ ਬਿਲਕੁਲ ਨਰਕ ਬਣੀ ਹੋਈ ਸੀ, ਅੱਜ ਬਿਲਕੁਲ ਪਰਮਾਤਮਾ ਦੀ ਕਿਰਪਾ ਹੋਈ। ਪਰਮਾਤਮਾ ਨੇ ਮੈਨੂੰ ਸਾਬਤ ਸੂਰਤ ਸਰੂਪ ਦੇ ਵਿੱਚ ਲਿਆਉਂਦਾ, ਜਿਵੇਂ ਮੈਂ ਤੁਹਾਡੇ ਅੱਗੇ ਬੈਠਾ ਹਾਂ, ਆਪਣੇ ਨਾਲ ਜੋੜਿਆ।
ਬਿਲਕੁਲ ਜੀ,
ਠੀਕ ਆ ਜੀ। ਉਹ ਹਰ ਟਾਈਮ ਮੇਰੇ ਨਾਲ ਆ, ਮੇਰਾ ਪਰਮਾਤਮਾ ਹਰ ਸਮੇਂ ਮੇਰੇ ਨਾਲ ਆ, ਉਹਨੇ ਮੈਨੂੰ ਆਪਣੇ ਨੇੜੇ ਲਾਇਆ ਵਾ।
ਬਿਲਕੁਲ
ਠੀਕ ਆ ਜੀ। ਤੇ ਉਸ ਤੋਂ ਬਾਅਦ ਪ੍ਰਾਪਤੀ ਆ ਹੁੰਦੀ ਆ, ਪਰਿਵਾਰ ਦੇ ਵਿੱਚ ਵੀ ਜਿਹੜਾ ਕਲੇਸ਼ ਹੁੰਦਾ ਸੀ, ਜਿਹੜਾ ਨਸ਼ਾ ਹੀ ਕਾਰਨ ਹੁੰਦਾ ਕਲੇਸ਼ ਦਾ ਪਰਿਵਾਰ ਦੇ ਵਿੱਚ, ਹੋਰ ਕੋਈ ਕਲੇਸ਼ ਦਾ ਕਾਰਨ ਨਹੀਂ ਹੁੰਦਾ ਹੈਗਾ। ਠੀਕ ਆ। ਨਸ਼ਾ ਕਰਦਾ ਬੰਦਾ ਝੂਠ ਬੋਲਦਾ, ਇਹੀ ਗੱਲਾਂ ਹੁੰਦੀਆਂ ਨੇ ਵੀ ਤੂੰ ਨਸ਼ਾ ਕੀਤਾ ਨਹੀਂ ਕੀਤਾ, ਤੂੰ ਉੱਥੇ ਗਿਆ ਸੀ ਨਹੀਂ ਗਿਆ, ਤੂੰ ਉੱਥੋਂ ਪੈਸੇ ਲਏ ਨੇ ਨਹੀਂ ਲਏ, ਤੂੰ ਚੋਰੀ ਕੀਤੀ ਆ ਨਹੀਂ ਕੀਤੀ, ਇਹੀ ਗੱਲਾਂ ਕਲੇਸ਼ ਹੁੰਦਾ ਸੀ। ਹੁਣ ਕੋਈ ਵੀ ਕਲੇਸ਼ ਨਹੀਂ ਹੁੰਦਾ ਹੈਗਾ ਘਰਾਂ ਦੇ ਵਿੱਚ। ਠੀਕ ਆ। ਆਪਣੇ ਆਪ ਨੂੰ ਪਛਾਣਨਾ ਸ਼ੁਰੂ ਕੀਤਾ ਹੈਗਾ ਤੇ ਕੋਈ ਵੀ ਕਲੇਸ਼ ਨਹੀਂ, ਬਿਲਕੁਲ ਸ਼ਾਂਤੀ ਆ। ਤੇ ਮੇਰੇ ਮੈਂ ਬੜਾ ਹੀ ਧੰਨਵਾਦ ਕਰਦਾ ਹਾਂ ਆਪਣਾ ਉਹਦਾ, ਮੈਂ ਤਾਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਵੀ ਮੇਰੇ ਪਿਤਾ ਜੀ ਜਿਹੜੇ ਅਕਸਰ ਗੱਲ ਕਹਿੰਦੇ ਹੁੰਦੇ ਸੀ ਵੀ ਜਗਮੀਤ ਤੇਰਾ ਤੇ ਜਿੱਦਾਂ ਭਗਵਾਨ ਸ਼ਿਵ ਜੀ ਥੱਲੇ ਆ ਕੇ ਸਿਰ ਦੂਜਾ ਲਾਣ, ਜਿਵੇਂ ਗਣੇਸ਼ ਜੀ ਦਾ ਲਾਇਆ ਸੀ, ਹੋ ਸਕਦਾ ਤੇਰਾ ਤਾਂ ਤੂੰ ਨਸ਼ਾ ਛੱਡੇ, ਉਂਝ ਨਹੀਂ ਛੱਡ ਸਕਦਾ ਹੈਗਾ।
ਬਿਲਕੁਲ ਬਿਲਕੁਲ।
ਤੇ ਅੱਜ ਫਾਦਰ ਸਾਹਿਬ ਜਦੋਂ ਮੇਰਾ ਸਾਬਤ ਸੂਰਤ ਚਿਹਰਾ ਦੇਖਦੇ ਆ, ਉਹ ਕਹਿੰਦੇ ਯਾਰ ਕਿਤੇ ਨਾ ਕਿਤੇ ਯਾਰ ਪਰਮਾਤਮਾ ਕੰਮ ਕਰਦਾ ਜ਼ਿੰਦਗੀ 'ਚ ਯਾਰ, ਹਨਾ, ਭਰੋਸਾ।
ਹਾਂ, ਭਰੋਸਾ ਭਰੋਸਾ ਹੋ ਗਿਆ ਹੁਣ।
ਉਹ ਹੌਲੀ ਹੌਲੀ ਭਰੋਸਾ ਮੇਰੇ ਤੇ ਹੋਣਾ ਸ਼ੁਰੂ ਹੋਇਆ। ਉਸ ਤੋਂ ਬਾਅਦ ਮੈਨੂੰ ਸਮਾਜ ਨੇ ਵੀ ਅਸੈਪਟ ਕਰਨਾ ਸ਼ੁਰੂ ਕੀਤਾ। ਅੱਜ ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਦੇ ਨਾਲ ਵੀ ਵਧੀਆ ਤਾਲਮੇਲ ਆ ਜੀ ਮੇਰਾ, ਹਨਾ।
ਅੱਛਾ ਜੀ,
ਕੱਲ ਇੱਥੇ ਜਾਗਰੂਕਤਾ ਰੈਲੀ ਕੱਢੀ ਗਈ ਆ ਸਾਡੇ ਕਰਨਾਲ ਦੇ ਵਿੱਚ, ਤੇ ਪ੍ਰਸ਼ਾਸਨ ਨੇ ਮੈਨੂੰ ਇਨਫੋਰਮ ਕੀਤਾ ਵੀ ਜਗਮੀਤ ਜੀ ਤੁਸੀਂ ਆਓ ਤੇ ਹੋਪ ਦਿਓ, ਜਿਹੜੇ ਹੋਰ ਨੌਜਵਾਨ ਇਹ ਚੀਜ਼ 'ਚ ਫਸੇ ਹੋਏ ਆ ਨਿਕਲ ਸਕਦੇ ਆ।
ਬਿਲਕੁਲ।
ਤੇ ਸਾਰੇ ਜੀ ਹਨਾ ਜੀ, ਉਹੀ ਜਿਵੇਂ ਤਾਂ ਮੈਂ ਮੈਂ ਸੋਚ ਰਿਹਾ ਸੀ ਵੀ ਜਿਹਨੂੰ ਕੋਈ ਪੁੱਛਦਾ ਨਹੀਂ ਸੀ ਹੁੰਦਾ, ਜਿਹੜਾ ਪਾਰਕਾਂ 'ਚ ਪਿਆ ਹੁੰਦਾ ਸੀ, ਮੁੱਦੜੇ ਮੂੰਹ ਕਦੀ ਨਾਲੀ 'ਚ ਡਿੱਗਦਾ ਹੁੰਦਾ ਸੀ, ਉਹਦੇ ਨਾਲ ਐਨ ਵੱਡੇ ਪ੍ਰਸ਼ਾਸਨ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਆ ਚਾਹ ਪਾਣੀ ਪੀ ਰਿਹਾ, ਮੇਰੇ ਨਾਲ ਹੱਥ ਮਿਲਾ ਰਿਹਾ।
ਹਾਂਜੀ, ਬਹਿ ਕੇ ਚਾਹ ਪਾਣੀ ਪੀ ਰਹੇ।
ਇਦੋਂ ਵੱਡੀ ਗੱਲ ਸਮਾਜ ਕਿੱਦਾਂ ਅਸੈਪਟ ਕਰੂਗਾ, ਹਨਾ।
ਬਿਲਕੁਲ ਜੀ
ਦੇਖ ਲਓ ਤੁਸੀਂ ਕਿੱਦਾਂ ਕਿਸ ਤਰੀਕੇ ਨਾਲ ਮੈਨੂੰ ਕਿੰਨਾ ਪਿਆਰ ਦਿੱਤਾ ਸਮਾਜ ਨੇ।
ਮਹਾਰਾਜ।
ਹੌਲੀ ਹੌਲੀ ਆਪਾਂ ਜਦੋਂ ਇਹ ਬਿਮਾਰੀ ਤੋਂ ਨਿਕਲਦੇ ਆ ਤੇ ਆਪਣੇ ਆਪਣੇ ਆਪ ਨਾਲ ਪਿਆਰ ਹੋਣਾ ਸ਼ੁਰੂ ਹੁੰਦਾ ਹੈ, ਫਿਰ ਹੌਲੀ ਹੌਲੀ ਪਰਿਵਾਰ ਵਾਲੇ ਵੀ ਵਿਸ਼ਵਾਸ ਮੰਨਦੇ ਆ ਤੇ ਸਮਾਜ ਵੀ ਸਾਨੂੰ ਅਸੈਪਟ ਜ਼ਰੂਰ ਕਰਦਾ। ਬਸ ਥੋੜੀ ਜਿਹੀ ਗੱਲ ਆ, ਤੁਸੀਂ ਹਿੰਮਤ ਰੱਖੋ ਤੇ ਇਹ ਚੀਜ਼ ਚੋਂ ਨਿਕਲਿਆ ਜਾ ਸਕਦਾ।
ਬਹੁਤ ਬਹੁਤ ਧੰਨਵਾਦ। ਅ, ਵੀਰ ਨੇ ਆਪਣੀ ਜ਼ਿੰਦਗੀ ਦੀ ਉਹ ਸਟੋਰੀ ਕੁਝ ਸ਼ਬਦਾਂ ਦੇ ਵਿੱਚ ਹੀ ਤੁਹਾਨੂੰ ਦੱਸੀ, ਕਿਉਂਕਿ ਇਹਦੇ ਵਿੱਚ ਬਹੁਤ ਲੰਬਾ ਸਫ਼ਰ ਹੈ, ਦਸ ਸਾਲ ਦਾ ਸਫ਼ਰ ਜ਼ਿੰਦਗੀ ਨਸ਼ੇ 'ਚ ਗੁਜ਼ਾਰੀ, ਪਰਿਵਾਰ ਵੀ ਬੜੀ ਬੁਰੀ ਹਾਲਤ 'ਚ ਬੀਤਿਆ, ਪਰ ਭਰਾ ਚਲਾ ਗਿਆ, ਪਤਨੀ ਚਲੀ ਗਈ, ਬੱਚੀ ਚਲੀ ਗਈ, ਪਰ ਜਦੋਂ ਵਾਪਸੀ ਕੀਤੀ ਤੇ ਅੱਜ ਦੇਖੋ ਤੁਹਾਡੇ ਸਾਹਮਣੇ ਇਹ ਉਹ ਜਗਮੀਤ ਨਹੀਂ ਜਿਹੜਾ ਗ- ਨਾਲੀ 'ਚ ਜਾਂ ਗਲੀਆਂ ਦੇ ਵਿੱਚ ਮਿਲਦਾ ਸੀ। ਉਹ ਜਗਮੀਤ ਆ ਜਾਂ ਸਾਬਤ ਸੂਰਤ, ਜਿਹਨੇ ਸਮਾਜ 'ਚ ਹੁਣ ਇੱਜ਼ਤ ਵੀ ਬਣਾ ਲਈ ਆ। ਇੱਥੇ ਨਹੀਂ ਰੁਕੇ, ਵੀਰ ਕਹਿੰਦਾ ਮੈਂ ਲੋਕਾਂ ਦੇ ਪਰਿਵਾਰਾਂ ਤੱਕ ਪਹੁੰਚਣਾ ਚਾਹੁੰਦਾ, ਜਿਨ੍ਹਾਂ ਦੇ ਪਰਿਵਾਰ ਉੱਜੜਨ ਤੋਂ ਬਚਾ ਸਕਾਂ ਜਾਂ ਕਿਸੇ ਦਾ ਅੱਜ ਲੱਗ ਰਿਹਾ ਜਾਂ ਲੱਗ ਚੁੱਕਿਆ ਉਹਨੂੰ ਵੀ ਬਚਾ ਸਕਾਂ। ਕੋਈ ਕੋਈ ਸੋਚਦਾ ਹੈ, ਕਿਉਂਕਿ ਦੇਖੋ ਬਹੁਤ ਮੁਸ਼ਕਲ ਹੁੰਦਾ ਹੈ ਇਸ ਦਲਦਲ ਚੋਂ ਬਾਹਰ ਆਉਣਾ, ਕਿਉਂਕਿ ਦਲਦਲ ਬਹੁਤ ਹੀ ਗਹਿਰੀ ਆ ਇਹ। ਜਦੋਂ ਬੰਦਾ ਇੱਕ ਵਾਰੀ ਦਲਦਲ 'ਚ ਡਿੱਗ ਜਾਂਦਾ, ਬਾਹਰ ਕੱਢਣ ਵਾਲਾ ਕੋਈ ਹੋਣਾ ਚਾਹੀਦਾ, ਪਰ ਇਹ ਇਹਨੂੰ ਪਰਮਾਤਮਾ ਨੇ ਕੱਢਿਆ ਔਰ ਅੱਜ ਇਹ ਚੰਗਾ ਜੀਵਨ ਜੀ ਰਿਹਾ ਔਰ ਮੁਹਿੰਮ ਚਲਾ ਰਿਹਾ। ਤੁਸੀਂ ਵੀ ਇਸ ਮੁਹਿੰਮ ਨਾਲ ਜੁੜੋ। ਵੀਰ ਦਾ ਨੰਬਰ ਆਪਾਂ ਡਿਸਪਲੇ ਕਰ ਦਾਂਗੇ, ਡਿਸਕ੍ਰਿਪਸ਼ਨ 'ਚ ਦੇ ਦਾਂਗੇ। ਤੁਸੀਂ ਸ਼ੇਅਰ ਕਰੋ ਵੀਡੀਓ ਨੂੰ, ਕਿਉਂਕਿ ਹੋਰ ਲੋਕਾਂ ਦੀ ਜ਼ਿੰਦਗੀ ਬਚ ਸਕੇ। ਨਸ਼ਾ ਇੱਕ ਕੋਹੜ ਆ ਜੀ, ਜਿਹੜੇ ਇੱਕ ਪਰਿਵਾਰ 'ਚ ਬੀਤਦਾ ਨਾ, ਜਿਵੇਂ ਘੁਣ ਲੱਗ ਜਾਂਦਾ ਲੱਕੜ ਨੂੰ, ਉਸੇ ਤਰ੍ਹਾਂ ਖਾਂਦਾ ਹੌਲੀ ਹੌਲੀ, ਪਰ ਉਹ ਦਰਦ ਬੜਾ ਔਖਾ ਹੁੰਦਾ ਹੈ। ਉਸ ਪਰਿਵਾਰ ਨੂੰ ਪੁੱਛ ਕੇ ਦੇਖਿਓ ਉਹਨੇ ਕੀ ਕੁਛ ਸਹਿਣਾ ਹੁੰਦਾ, ਪਰਿਵਾਰ ਹਰ ਚੀਜ਼ ਤੋਂ ਖਤਮ ਹੋ ਜਾਂਦਾ। ਸਾਡਾ ਮਕਸਦ ਇਹੀ ਹੈ ਕਿ ਆਪਾਂ ਇੱਕ ਮੀਡੀਆ ਰਾਹੀਂ ਲੋਕਾਂ ਤੱਕ ਇਹ ਮੈਸੇਜ ਦੇ ਸਕੀਏ, ਇੱਕ ਲੋਕਾਂ ਦੀ ਜ਼ਿੰਦਗੀ ਨੂੰ ਵਿਖਾਇਆ। ਤਾਂ ਇਹਨਾਂ ਵੀਰ ਦੀ ਜ਼ਿੰਦਗੀ ਪੂਰੀ ਵੀਡੀਓ ਦੇਖੋਗੇ ਤੁਸੀਂ, ਦੇਖਣੀ ਵੀ ਚਾਹੀਦੀ। ਤੁਸੀਂ ਦੇਖਿਓ ਵੀਡੀਓ ਪੂਰੀ, ਵੇਖ ਕੇ ਉਹਦੇ 'ਚ ਪੂਰੀ ਐਨਾਲਾਈਜ਼ ਕਰਿਓ ਵੀ ਕੀ ਆ ਵੀਰ ਕਹਿਣਾ ਕੀ ਚਾਹੁੰਦਾ। ਜੁੜੇ ਰਹੋ ਇਸ ਪੇਜ ਨਾਲ, ਚੰਗੀਆਂ ਚੰਗੀਆਂ ਲੋਕਾਂ ਦੀਆਂ ਲ- ਜੀਵਨ ਤੋਂ ਰਿਲੇਟਡ ਸੱਚੀਆਂ ਕਹਾਣੀਆਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਾਂਗੇ। ਉਦੋਂ ਤੱਕ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।